ਹਰ ਪਾਰਟੀ 'ਚ ਕੋਈ ਅਜਿਹਾ ਲੀਡਰ ਹੁੰਦਾ ਹੈ ਜੋ ਰਾਜਨੀਤੀ ਵੀ ਕਰਦਾ ਹੈ, ਮੈਨੇਜਮੈਂਟ ਵੀ ਕਰਦਾ ਹੈ ਔਰ ਆਪਣੀ ਪਾਰਟੀ ਨੂੰ ਸਲਾਹ ਵੀ ਦਿੰਦਾ ਹੈ। ਅਕਾਲੀ ਦਲ 'ਚ ਅਜਿਹੇ ਲੀਡਰ ਨੇ ਦਲਜੀਤ ਸਿੰਘ ਚੀਮਾ, ਜੋ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਸਲਾਹਕਾਰ ਵੀ ਰਹੇ ਨੇ, ਜੋ ਅੱਜ ਵੀ ਉਹਨਾਂ ਨੂੰ ਸਲਾਹਾਂ ਦਿੰਦੇ ਨੇ ਔਰ ਹਰ ਰੈਲੀ ਦਾ ਪ੍ਰਬੰਧ ਵੀ ਦੇਖਦੇ ਨੇ ਔਰ ਆਪਣੇ ਹਲਕੇ 'ਚ ਸਿਆਸਤ ਕਰਦੇ ਨੇ ਔਰ ਪੰਜਾਬ ਦੇ ਕੈਬਨਿਟ ਮੰਤਰੀ ਵੀ ਨੇ। ਦਲਜੀਤ ਸਿੰਘ ਚੀਮਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖ ਰਹੇ ਨੇ, ਪੰਜਾਬ 'ਚ 2017 ਦੀ ਵਿਧਾਨ ਸਭਾ ਚੋਣ ਨੂੰ ਕਿਵੇਂ ਦੇਖ ਰਹੇ ਨੇ ਔਰ ਪੰਜਾਬ ਦੇ ਮੁੱਦਿਆਂ ਨੂੰ ਕਿਵੇਂ ਦੇਖ ਰਹੇ ਨੇ। ਚੀਮਾ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ ਕਿ ਇਹ ਮੰਨਿਆ ਜਾ ਰਿਹਾ ਹੈ ਕਿ 2017 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ।
ਦੇਖੋ, ਸਰਕਾਰ ਲੋਕਾਂ ਨੇ ਬਣਾਉਣੀ ਹੁੰਦੀ ਹੈ ਔਰ ਮੈਨੂੰ ਇਸ ਵੇਲੇ ਪੰਜਾਬ ਦੇ ਵਿੱਚ ਕੋਈ ਮਾਹੌਲ ਨਹੀਂ ਲੱਗਦਾ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਤਰ੍ਹਾਂ ਦਾ ਖਤਰਾ ਹੋ। ਰਾਜਨੀਤੀ ਔਰ ਖਾਸ ਕਰਕੇ ਪੰਜਾਬ ਵਰਗੇ ਸੂਬੇ ਦੇ ਵਿੱਚ ਰਾਜਨੀਤੀ ਕਰਨੀ, ਚਲਾਕੀਆਂ ਨਾਲ ਰਾਜਨੀਤੀ ਨਹੀਂ ਕੀਤੀ ਜਾ ਸਕਦੀ। ਪੰਜਾਬੀ ਬਹਾਦਰ ਕੌਮ ਹੈ, ਇਹ ਲੜਨਾ ਜਾਣਦੇ ਆ, ਇਹ ਇਲੈਕਸ਼ਨਾਂ ਦੇ ਵਿੱਚ ਵੀ ਖੜਨਾ ਜਾਣਦੇ ਆ ਔਰ ਦਲੇਰੀ ਦੇ ਨਾਲ ਮੁਕਾਬਲਾ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਆ। ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੀ ਪਾਰਟੀ ਐਡਾ ਵੱਡਾ ਸੁਪਨਾ ਲੈ ਰਹੀ ਹੈ 2017 ਦੇ ਵਿੱਚ ਰਾਜ ਭਾਗ ਬਣਾਉਣ ਦਾ, ਉਹ ਬਾਈ ਇਲੈਕਸ਼ਨ ਤੋਂ ਕਿਉਂ ਭੱਜਣਾ ਸ਼ੁਰੂ ਹੋ ਗਈ? ਜਿਹੜੀ ਪਾਰਟੀ ਐਡੀ ਵੱਡੀ ਸਟੇਟ ਦੀ ਸਭ ਤੋਂ ਮੇਜਰ ਪਾਰਟੀ ਹੋਣ ਦਾ ਦਾਅਵਾ ਕਰ ਰਹੀ ਹੈ, ਉਹ ਬਲਾਕ ਸੰਮਤੀ ਇਲੈਕਸ਼ਨਾਂ ਤੋਂ ਕਿਉਂ ਭੱਜਦੀ ਹੈ? ਉਹ ਮਿਊਨਿਸਪਲ ਕਮੇਟੀਆਂ ਦੀਆਂ ਇਲੈਕਸ਼ਨਾਂ ਤੋਂ ਕਿਉਂ ਭੱਜਦੀ ਹੈ? ਕਿਉਂਕਿ ਅੱਜ ਇੱਕ ਅਲੱਗ ਤਰ੍ਹਾਂ ਦਾ ਲੋਕਾਂ ਨੂੰ ਇਹਨਾਂ ਨੇ ਗੁੰਮਰਾਹਕੁਨ ਪ੍ਰਚਾਰ ਕਰਕੇ ਇੱਕ ਆਮ ਬੰਦੇ ਦੇ ਵਿੱਚ ਵੀ ਇਹ ਭਾਵਨਾ ਪਾਤੀ ਕਿ ਤੂੰ ਐਮਐਲਏ ਬਣ ਸਕਦਾ। ਹੁਣ ਕੱਲਾ ਆਈਏਐਸ ਕੇਡਰ ਤੇ ਲੈ ਕੇ ਥੱਲੇ ਸਿਪਾਹੀ ਵੀ ਚਾਹੀਦੇ ਲੜਨ ਵਾਸਤੇ। ਜੇ ਤੁਹਾਨੂੰ ਹੇਠਲੀ ਇਲੈਕਸ਼ਨ ਹੁਣ ਕੋਈ ਲੜਨ ਨੂੰ ਤਿਆਰ ਨਹੀਂ, ਕਿਉਂਕਿ ਜਿਹੜਾ ਗਰਾਊਂਡ ਨਾਲ ਜੁੜਿਆ ਹੋਇਆ ਵਰਕਰ ਹੈ, ਜਿਹਨੂੰ ਲੋਕੀ ਪਸੰਦ ਕਰਦੇ ਆ, ਮੁਹੱਲੇ ਦੀ ਇਲੈਕਸ਼ਨ ਉਹ ਹੀ ਲੜ ਸਕਦਾ ਜਿਹਦੀ ਕੋਈ ਕ੍ਰੈਡੀਬਿਲਟੀ ਹੋਵੇ। ਹਰ ਬੰਦੇ ਨੂੰ ਬੁਲਾਓ ਵੀ ਇਹਦੇ ਕੋਲ ਚਾਰ ਪੈਸੇ ਆ, ਉਹਨੂੰ ਕਹੋ ਵੀ ਆਪ ਇਲੈਕਸ਼ਨ ਲੜ ਸਕਦੇ ਆ, ਆਪ ਐਮਐਲਏ ਬਣ ਸਕਦੇ ਆ। ਇਹ ਸੁਪਨੇ ਜਿਹੜੇ ਲੋਕਾਂ ਨੂੰ ਦਿਖਾਏ ਜਾ ਰਹੇ ਆ, ਇੱਕ ਦਿਨ ਇਹਨਾਂ ਨੂੰ ਆਪ ਨੂੰ ਪੁੱਠੇ ਪੈਣਗੇ।
ਉਹ ਕਹਿੰਦੇ ਜਿਮਨੀ ਇਲੈਕਸ਼ਨ ਅਸੀਂ ਇਸ ਕਰਕੇ ਨਹੀਂ ਲੜੀ ਬਾਈ ਇਲੈਕਸ਼ਨ ਕਿਉਂਕਿ ਸੱਤਾ ਧਿਰ ਜਿੱਤਦੀ ਹੈ ਬਾਈ ਇਲੈਕਸ਼ਨ ਔਰ ਸੱਤਾ ਧਿਰ ਹਰ ਉਹ ਚੀਜ਼ ਆਪਣਾ ਵਰਤਦੀ ਹੈ ਇਸ ਇਲੈਕਸ਼ਨ 'ਚ, ਦੁਰਵਰਤੋਂ ਕਰਦੀ ਹੈ ਸਾਧਨਾਂ ਦੀ, ਜੋ ਅਸੀਂ ਨਹੀਂ ਕਰ ਸਕਦੇ ਸੀ।
ਇਹ ਤਾਂ ਹੀ ਕਹਿ ਰਹੇ ਕਿ ਇਹਨਾਂ ਨੂੰ ਤਜਰਬਾ ਨਹੀਂ ਹੈਗਾ। ਸ਼੍ਰੋਮਣੀ ਅਕਾਲੀ ਦਲ ਬਾਈ ਇਲੈਕਸ਼ਨਾਂ ਆਪੋਜੀਸ਼ਨ ਵਿੱਚ ਲੜ ਕੇ ਰਾਜ ਭਾਗ ਚ ਆਇਆ ਸੀ। ਆ ਹੁਣ ਵੀ ਦੋ ਇਲੈਕਸ਼ਨਾਂ ਹੋਈਆਂ, ਇੱਕ ਪਟਿਆਲੇ ਹੋਈ, ਇੱਕ ਤਲਵੰਡੀ ਸਾਬੋ ਹੋਈ। ਇੱਕ ਕਾਂਗਰਸ ਨੇ ਜਿੱਤੀ, ਇੱਕ ਅਕਾਲੀ ਦਲ ਨੇ ਜਿੱਤੀ। ਆਦਮਪੁਰ ਦੀ ਇਲੈਕਸ਼ਨ ਸੀ, ਸ਼੍ਰੋਮਣੀ ਅਕਾਲੀ ਦਲ ਰਾਜ ਭਾਗ ਵਿੱਚ ਸੀ, ਅਸੀਂ 6 ਵੋਟਾਂ ਤੇ ਹਾਰੀ। ਇਹ ਇਨਐਕਸਪੀਰੀਅੰਸ ਦੀਆਂ ਗੱਲਾਂ। ਸੱਚਾਈ ਇਹ ਹੈ ਕਿ ਦੋ ਵਾਰੀ ਪਰਦਾ ਖੁੱਲ੍ਹ ਗਿਆ। ਪਟਿਆਲੇ ਵੀ ਆਮ ਆਦਮੀ ਪਾਰਟੀ 40,000 45,000 ਵੋਟ ਤੋਂ 4000 ਤੇ ਆ ਗਈ, ਤਲਵੰਡੀ ਸਾਬੋ ਦੇ ਵਿੱਚ ਵੀ 7000 ਤੇ ਆ ਗਈ।
ਇਹਨਾਂ ਨੂੰ ਐਂ ਲੱਗਿਆ ਕਿ ਗੁਬਾਰਾ ਫਟ ਚੱਲਿਆ।
ਪਰ ਉਹ ਤਾਂ ਕਹਿੰਦੇ ਆ ਕੈਪਟਨ ਅਮਰਿੰਦਰ ਸਿੰਘ ਤੇ ਸੁਖਬੀਰ ਬਾਦਲ ਦਾ ਸਮਝੌਤਾ ਹੋ ਚੁੱਕਿਆ, ਚਾਹਲ ਕੇਸ ਚੋਂ ਬਰੀ ਹੋ ਗਏ ਔਰ ਇਸੇ ਕਰਕੇ ਇਲੈਕਸ਼ਨ ਨਹੀਂ ਲੜੀ ਗਈ ਕਾਂਗਰਸ ਵੱਲੋਂ।
ਦੇਖੋ, ਕਾਂਗਰਸ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਜੋ ਸਿਧਾਂਤਕ ਤੌਰ ਤੇ ਲੜਾਈ ਹੈ ਉਹ ਬਹੁਤ ਗੰਭੀਰ ਹੈ, ਮੁੱਦਿਆਂ ਤੇ ਆਧਾਰਿਤ ਹੈ। ਜੋ ਕਾਂਗਰਸ ਨੇ ਸਿੱਖ ਕੌਮ ਦਾ ਨੁਕਸਾਨ ਕੀਤਾ, ਜੋ ਦਰਬਾਰ ਸਾਹਿਬ ਤੇ ਅਟੈਕ ਕੀਤਾ, ਜੋ 84 ਦਾ ਕਤਲੇਆਮ ਕੀਤਾ, ਇਹ ਗੱਲਾਂ ਅਸੀਂ ਸਰਕਾਰਾਂ ਬਣਾਉਣ ਵਾਸਤੇ ਸਮਝੌਤੇ ਨਹੀਂ ਕਰ ਸਕਦੇ। ਇਹ ਸਿਧਾਂਤਕ ਲੜਾਈਆਂ। ਜੋ ਪੰਜਾਬ ਦੇ ਪਾਣੀਆਂ ਦਾ ਨੁਕਸਾਨ ਕੀਤਾ, ਜੋ ਰਾਜਧਾਨੀ ਦਾ ਨੁਕਸਾਨ ਕੀਤਾ, ਸ਼ੁਰੂ ਤੋਂ ਲੈ ਕੇ ਕਾਂਗਰਸ ਨੇ ਪੰਜਾਬੀਆਂ ਨੂੰ ਬਹੁਤ ਵੱਡੀ ਬੇਇਨਸਾਫੀ ਵਾਲੇ ਪਾਸੇ ਜਿਹੜਾ ਉਹ ਧੱਕਿਆ। ਇਸ ਕਰਕੇ ਪਹਿਲਾਂ ਇਹਨਾਂ ਨੂੰ ਪੰਜਾਬ ਦਾ ਇਤਿਹਾਸ ਪੜ੍ਹਨਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਪੜ੍ਹਨਾ ਚਾਹੀਦਾ, ਇਹ ਪਾਰਟੀਆਂ ਕਿਵੇਂ ਅਮਰਜ ਹੋਈਆਂ, ਕੀ ਇਹਨਾਂ ਦੀ ਸਟਰਗਲ ਹੈ, ਕੀ ਇਹਨਾਂ ਦੀਆਂ ਸੈਕਰੀਫਾਈਸਸ ਹੈ, ਉਹ ਚੀਜ਼ਾਂ ਪੜ੍ਹਨੀਆਂ ਚਾਹੀਦੀਆਂ। ਇਕੱਲਾ ਸਾਰਾ ਦਿਨ ਸੋਸ਼ਲ ਮੀਡੀਆ ਤੇ ਗੁੰਮਰਾਹਕੁਨ ਪ੍ਰਚਾਰ ਕਰਕੇ ਇਹ ਦਿੱਲੀ ਵਰਗੇ ਸ਼ਹਿਰ 'ਚ ਚੱਲ ਸਕਦਾ, ਪੰਜਾਬ 'ਚ ਨਹੀਂ ਚੱਲਦਾ।
ਤੁਹਾਡੀ ਲੜਾਈ ਕਿਹਦੇ ਨਾਲ ਹੈ?
ਸਾਡੀ ਲੜਾਈ ਜਿਹੜੀ ਹੈ ਇਸ ਵੇਲੇ ਤਾਂ ਸਾਨੂੰ ਕਿਸੇ ਨਾਲ ਨਹੀਂ ਨਜ਼ਰ ਆਉਂਦੀ। ਦੋਵੇਂ ਪਾਰਟੀਆਂ ਮੈਦਾਨ 'ਚੋਂ ਭੱਜ ਗਈਆਂ, ਕਿੱਧਰ ਕੀ ਹੈ? ਮੈਂ ਤੱਥਾਂ ਤੇ ਬੋਲੂੰਗਾ, ਮੈਂ ਤੱਥਾਂ ਤੇ ਗੱਲ ਕਰੂੰਗਾ, ਮੈਂ ਤੱਥਾਂ ਤੇ ਗੱਲ ਕਰੂੰਗਾ।
ਪਰ ਸੀਨੀਅਰ ਲੀਡਰ ਤੁਹਾਡੇ ਕਹਿੰਦੇ ਨੇ ਕਿ ਸਾਡੀ ਲੜਾਈ ਆਪ ਇਸ ਵਾਰ ਆਪ ਨਾਲ ਆ, ਕਾਂਗਰਸ ਨਾਲ ਨਹੀਂ।
ਆਪ ਇਲੈਕਸ਼ਨ ਕਿਉਂ ਨਹੀਂ ਲੜੀ? ਕਾਂਗਰਸ ਖਡੂਰ ਸਾਹਿਬ 'ਚ ਇਲੈਕਸ਼ਨ ਕਿਉਂ ਨਹੀਂ ਲੜੀ? ਇਲੈਕਸ਼ਨ ਕਰਵਾਈ ਕਿਹਨੇ? ਅਸੀਂ ਤਾਂ ਨਹੀਂ ਕਰਾਈ ਨਾ ਕਿ ਕੋਈ ਅਸੀਂ ਡਰਾਮਾ ਕੀਤਾ ਹੋਵੇ ਕਿ ਆਪਣੇ ਬੰਦੇ ਕੋਲ ਅਸਤੀਫਾ ਦਵਾ ਕੇ ਇਲੈਕਸ਼ਨ ਕਰਾਤੀ ਹੋਵੇ। ਕਾਂਗਰਸ ਦਾ ਐਮਐਲਏ ਅਸਤੀਫਾ ਦਿੱਤਾ। ਵੱਡਾ ਇਸ਼ੂ ਬਣਾਇਆ ਸੀ ਇਹਨਾਂ ਦੋਨਾਂ ਨੇ ਰਲ ਕੇ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਖੜ੍ਹੀ ਕਰ ਦਿੱਤੀ ਸੀ। ਉਸ ਮਾਹੌਲ ਦਾ ਫਾਇਦਾ ਲੈਣ ਵਾਸਤੇ, ਉਹਨੂੰ ਗੰਭੀਰਤਾ ਦੇਣ ਵਾਸਤੇ ਕਾਂਗਰਸ ਨੇ ਐਮਐਲਏ ਤੋਂ ਰਿਜ਼ਾਈਨ ਕਰਾਇਆ ਸੀ। ਅਸੀਂ ਉਦੋਂ ਹੀ ਕਿਹਾ ਸੀ ਇਹ ਪਰਦਾ ਫਾਸ਼ ਹੋਊਗਾ, ਇਹ ਸਾਜ਼ਿਸ਼ ਬੇਨਕਾਬ ਹੋਊਗੀ ਔਰ ਤੁਹਾਨੂੰ ਇਹ ਭੁਗਤਣੀਆਂ ਪੈਣਗੀਆਂ। ਅੱਜ ਤੁਹਾਡੇ ਸਾਹਮਣੇ ਹੈ ਕਿ ਇਲੈਕਸ਼ਨ ਲੜਨ ਜੋਗੇ ਵੀ ਨਹੀਂ ਰਹੇ।
ਜਿਮਨੀ ਇਲੈਕਸ਼ਨ 'ਚ ਪਟਿਆਲਾ ਤੇ ਫਰੀਦਕੋਟ 'ਚ ਇੱਕ ਬੜਾ ਉਦੋਂ ਅਖਬਾਰਾਂ 'ਚ ਵੀ ਆਉਂਦਾ ਰਿਹਾ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਹੋਰਾਂ ਨੇ ਵੀ ਕਿਹਾ ਕਿ ਇਹ ਹੋ ਗਿਆ ਕਿ ਉਹ ਤੁਸੀਂ ਜਿੱਤ ਲਓ ਤਲਵੰਡੀ ਸਾਬੋ ਤੇ ਪਟਿਆਲਾ ਜਿਹੜਾ ਉਹ ਕਾਂਗਰਸ ਜਿੱਤ ਲਈ।
ਨਹੀਂ, ਮੈਂ ਕਹਿੰਦਾ ਵੀ ਇਹ ਕੋਈ ਲੌਜਿਕ ਜਿਹੜੇ ਕੇਜਰੀਵਾਲ ਦੇ, ਇਹ ਉੱਥੇ ਵਿਚਾਰੇ ਝੁੱਗੀ ਝੋਪੜੀਆਂ ਨੂੰ ਗੁੰਮਰਾਹ ਕਰ ਸਕਦੇ। ਪੰਜਾਬ ਦੇ ਲੋਕੀ ਅਕਲ ਵੀ ਰੱਖਦੇ ਆ ਤੇ ਜਿਹੜੀ ਹੈ ਉਹਨਾਂ ਨੂੰ ਸਮਝ ਵੀ ਹੈਗੀ ਸਾਰੀ ਚੀਜ਼। ਐਦਾਂ ਨਹੀਂ ਵਿਚਾਰੇ ਉਹ ਗਰੀਬ ਜਨਤਾ ਨੂੰ ਬੜਾ ਤੁਸੀਂ ਉੱਥੇ ਦਿੱਲੀ 'ਚ ਗੁੰਮਰਾਹ ਕਰ ਲਿਆ। ਅੱਜ ਉਹ ਵੀ ਸਾਰੇ ਪਿੱਟਦੇ ਪਏ ਆ ਉੱਥੇ ਜੋ ਹਾਲਤ ਹੋਈ ਹੈ ਦਿੱਲੀ ਦੇ ਵਿੱਚ, ਪੰਜਾਬ 'ਚ ਇੱਦਾਂ ਦੇ ਪੱਤੇ ਨਹੀਂ ਚੱਲਦੇ।
ਤੁਹਾਨੂੰ ਲੱਗਦਾ ਨਹੀਂਗਾ ਜਦੋਂ ਮਾਘੀ ਦੀ ਐਡੀ ਵੱਡੀ ਰੈਲੀ ਹੋਈ ਹੋਵੇ ਤੇ ਉੱਥੇ ਕੇਜਰੀਵਾਲ ਕਹਿਣ ਕਿ ਬਾਦਲ ਸਰਕਾਰ ਦੇ ਕੁਕਰਮਾਂ ਦੀ ਜਾਂਚ ਕਰਾਵਾਂਗੇ, ਮਜੀਠੀਆ ਨੂੰ ਕਾਲਰ ਫੜ ਕੇ ਅੰਦਰ ਦੇਵਾਂਗੇ, ਕੋਈ ਸਪੇਸ ਬਚਦਾ ਕਿਸੇ ਪਾਰਟੀ ਲਈ ਪੰਜਾਬ 'ਚ?
ਮੈਂ ਕਹਿੰਦਾ ਪ੍ਰਧਾਨ ਮੰਤਰੀ ਨੂੰ ਇਹਨਾਂ ਨੇ ਕੀ ਕਿਹਾ ਪਿੱਛੇ, ਕੀ ਕਸੂਰ ਕੀਤਾ ਸੀਗਾ ਕਿ ਸੀਬੀਆਈ ਨੇ ਪ੍ਰਿੰਸੀਪਲ ਸੈਕਟਰੀ ਜਿਹੜਾ ਕੇਜਰੀਵਾਲ ਦਾ ਉਹਦੇ ਦਫ਼ਤਰ ਤੇ ਰੇਡ ਕੀਤਾ। ਜਿਹੜਾ ਬੰਦਾ ਹਿੰਦੁਸਤਾਨ 'ਚ ਕਰਪਸ਼ਨ ਖਤਮ ਕਰਨ ਦੇ ਐਡੇ ਐਡੇ ਵੱਡੇ ਨਾਅਰੇ ਦਿੰਦਾ ਸੀ, ਉਹ ਇੱਦਾਂ ਬਾਜ਼ੀਆਂ ਖਾਧੀਆਂ ਉਹਦੇ ਦਿਮਾਗ ਨੇ ਕਿ ਉਹ ਪ੍ਰਧਾਨ ਮੰਤਰੀ ਨੂੰ ਮੰਦਬੁੱਧੀ ਜਿਹੜਾ ਉਹ ਡਿਕਲੇਅਰ ਕਰਦਾ ਗਿਆ। ਜਿਹੜਾ ਬੰਦਾ ਇਹੋ ਜਿਹੀ ਸਥਿਤੀ 'ਚ ਆ ਕੇ ਜਿੱਥੇ ਉਹਨੂੰ ਸ਼ਾਬਾਸ਼ ਦੇਣੀ ਚਾਹੀਦੀ ਸੀ ਸੀਬੀਆਈ, ਵੀ ਮੈਂ ਤੁਹਾਡੇ ਨਾਲ ਆ, ਦੱਸੋ ਜੇ ਹੋਰ ਵੀ ਕੋਈ ਫਾਈਲ ਦੀ ਚਾਹੀਦੀ ਹੈ ਮੈਂ ਤੁਹਾਡੇ ਅੱਗੇ ਰੱਖਦਾ। ਉਹਨਾਂ ਦੀ ਇੱਦਾਂ ਕੰਬਣੀ ਸ਼ੁਰੂ ਹੋ ਗਈ ਭਈ ਮਾਨਸਿਕ ਜਿਹੜਾ ਹੈਗਾ ਸੰਤੁਲਨ ਪ੍ਰਧਾਨ ਮੰਤਰੀ ਦਾ ਕਹਿੰਦੇ ਵੀ ਵਿਗੜ ਗਿਆ, ਬਿਮਾਰ ਮਾਨਸਿਕਤਾ ਦਾ ਸ਼ਿਕਾਰ ਹੈ ਪ੍ਰਧਾਨ ਮੰਤਰੀ। ਜਿਹੜਾ ਬੰਦਾ ਇਹੋ ਜਿਹੀਆਂ ਗੱਲਾਂ ਪ੍ਰਧਾਨ ਮੰਤਰੀ ਦੇਸ਼ ਦੇ ਨੂੰ ਕਹਿ ਸਕਦਾ, ਰੇਡ CBI ਕਰ ਰਹੀ ਹੈ ਤੇ ਗੱਲਾਂ ਤੁਸੀਂ ਪ੍ਰਧਾਨ ਮੰਤਰੀ ਨੂੰ ਇੱਦਾਂ ਦੀਆਂ ਕਹਿੰਦੇ ਹੋ, ਉਹ ਬੰਦਾ ਕਿਤੇ ਵੀ ਕੁਝ ਵੀ ਕਹਿ ਸਕਦਾ।
ਨਹੀਂ, ਪਰ ਜਦੋਂ ਇਹ ਕਹਿੰਦੇ ਨੇ ਕਿ ਮੈਂ ਕੁਕਰਮਾਂ ਦੀ ਜਾਂਚ ਕਰਵਾਉਂਗਾ, ਤੁਹਾਨੂੰ ਲੱਗਦਾ ਹੈਗਾ ਕਿ ਜਿਹੜੀ ਉਹ ਵੰਡਿਕਟਿਵ ਪੋਲਿਟਿਕਸ,
ਪਹਿਲੀ ਗੱਲ ਤਾਂ ਇਹ ਹੈ ਕਿ ਮੀਡੀਆ ਵੱਲੋਂ ਇੱਕ ਚੀਜ਼ ਲੋਕਾਂ ਨੂੰ ਤੁਸੀਂ ਕਲੀਅਰ ਕਰ ਦਿਓ ਵੀ ਇਹ ਬੰਦਾ ਝੂਠ ਬਹੁਤ ਬੋਲਦਾ। ਇਸ ਬੰਦੇ ਨੇ ਕਿਹਾ ਸੀ ਕਿ ਮੈਂ ਕਸਮ ਖਾ ਕੇ ਕਹਿੰਦਾ ਮੈਂ ਰਾਜਨੀਤੀ 'ਚ ਨਹੀਂ ਆਊਂਗਾ। ਇਹ ਹੁਣ ਤੁਸੀਂ ਵੀ ਦੱਸੋ ਮੀਡੀਆ 'ਚ ਵੀ ਕਿਹਾ ਸੀ ਕਿ ਨਹੀਂ ਕਿਹਾ ਸੀ। ਤੁਹਾਡੇ ਚੈਨਲਾਂ ਦੇ ਉੱਤੇ ਇਹ ਚੀਜ਼ਾਂ ਚੱਲਦੀਆਂ, ਲੇਕਿਨ ਇਹ ਬੰਦਾ ਰਾਜਨੀਤੀ 'ਚ ਆਇਆ। ਇਸ ਬੰਦੇ ਨੇ ਕਿਹਾ ਸੀ ਮੈਂ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਹਿਣਾ, ਮੈਂ ਕਹਿੰਦਾ ਵੀ ਇਸ ਬੰਦੇ ਨੇ ਕਿਹਾ ਸੀ ਕਿ ਬੱਚਿਆਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਮੈਂ ਕਹਿੰਦਾ ਕਿ ਮੈਂ ਕਾਂਗਰਸ ਨਾਲ ਸਮਝੌਤਾ ਨਹੀਂ ਕਰੂੰਗਾ।
ਉਹ ਕਹਿੰਦਾ ਸਾਨੂੰ ਮਜਬੂਰ ਕੀਤਾ, ਕਹਿੰਦਾ ਮਜਬੂਰ ਕਰਤਾ ਮੈਨੂੰ ਲੀਡਰਾਂ ਨੇ।
ਫਿਰ ਮੁੱਖ ਮੰਤਰੀ ਦੀ ਲਾਲਸਾ ਜਾਗੀ ਤੇ ਬੱਚਿਆਂ ਦੀ ਜਿਹੜੀ ਸਹੁੰ ਹੈ ਉਹ ਵੀ ਝੂਠੀ ਨਿਕਲੀ। ਹੁਣ ਜੇ ਬੰਦਾ ਐਡੇ ਝੂਠ ਬੋਲ ਜਾਏ, ਘੱਟੋ ਘੱਟ ਪੰਜਾਬ 'ਚ ਕਸਮ ਖਾ ਕੇ ਮੁੱਕਰਨ ਵਾਲੇ ਦੀ ਕੋਈ ਥਾਂ
ਲੋਕ ਕਹਿੰਦੇ ਆ ਅਕਾਲੀ ਦਲ ਇਸ ਕਰਕੇ ਅਟੈਕ ਕਰ ਰਿਹਾ ਲਗਾਤਾਰ ਆਮ ਆਦਮੀ ਪਾਰਟੀ ਤੇ, ਸੁਖਬੀਰ ਬਾਦਲ ਕਹਿੰਦੇ ਨੇ ਟੋਪੀ ਵਾਲੇ ਆ ਗਏ, ਟੋਪੀ ਵਾਲੇ ਆ ਗਏ, ਕਿਉਂਕਿ ਦੁਸ਼ਮਣ ਬਹੁਤ ਮਜ਼ਬੂਤ ਆਗਾ।
ਨਹੀਂ। ਅਸੀਂ ਨਹੀਂ ਕਹਿੰਦੇ, ਲੇਕਿਨ ਜਿਹੜੇ ਕੁਐਸਚਨ ਰੇਜ਼ ਕਰਦੇ ਆ ਤੇ ਉਹਦੀਆਂ ਗੱਲਾਂ ਦਾ ਜਵਾਬ ਦੇਣਾ ਪੈਂਦਾ ਆ। ਹੁਣ ਜਿਹੜੀਆਂ ਗੱਲਾਂ ਸਾਨੂੰ ਲੋਕਾਂ ਨੂੰ ਦੱਸਣੀਆਂ ਪੈਣੀਆਂ, ਜੇ ਨਹੀਂ ਦੱਸਾਂਗੇ ਤੇ ਸਾਡੇ ਲੋਕੀ ਵੀ ਇਹਦੇ ਝਾਂਸੇ 'ਚ ਆ ਜਾਣਗੇ। ਅੱਜ ਕੀ ਹਾਲਤ ਹੈ ਦਿੱਲੀ ਦੀ, ਸੈਨੀਟੇਸ਼ਨ ਤੋਂ ਲੈ ਕੇ ਗਰੀਬਾਂ ਦਾ ਕੀ ਹਾਲ ਹੈ, ਉੱਥੇ ਹਸਪਤਾਲਾਂ ਦਾ ਕੀ ਹਾਲ ਹੈ, ਮੁਲਾਜ਼ਮਾਂ ਦੀਆਂ ਕੀ ਦਿੱਕਤਾਂ ਨੇ। ਇੱਕ ਵੀ ਵਾਅਦਾ ਜਿਹੜਾ ਦਿੱਲੀ ਦੇ ਲੋਕਾਂ ਨੂੰ ਕਿਹਾ ਹੋਵੇ ਉਹ ਪੂਰਾ ਕੀਤਾ ਹੋਵੇ ਤੇ ਫਿਰ ਤਾਂ ਇਸ ਕਰਕੇ ਗੱਲਾਂ ਲੋਕਾਂ ਨੂੰ ਦੱਸਣੀਆਂ ਜ਼ਰੂਰੀ ਹੈ। ਪੰਜਾਬ ਬਾਰਡਰ ਸਟੇਟ ਹੈ, ਬੜੀ ਸੰਜਮ ਨਾਲ ਚਲਾਉਣ ਵਾਲੀ ਸਟੇਟ ਹੈ, ਬਹੁਤ ਵੱਡੇ ਦੁਸ਼ਮਣ ਸਾਡੇ ਇਸ ਸਟੇਟ ਦੇ ਨੇੜੇ ਬੈਠੇ ਆ। ਇਸ ਕਰਕੇ ਇਹਨੂੰ ਉਹਨਾਂ ਹੱਥਾਂ 'ਚ ਨਹੀਂ ਦਿੱਤਾ ਜਾਣਾ ਚਾਹੀਦਾ ਜਿਹੜੇ ਆਪਣੇ ਦਫ਼ਤਰ ਦੇ ਉੱਤੇ CBI ਦਾ ਰੇਡ ਹੋਵੇ ਤੇ ਇੱਦਾਂ ਦੇ ਮਾਨਸਿਕ ਹਾਲਤ 'ਚ ਪਹੁੰਚ ਜਾਣ ਕਿ ਪ੍ਰਧਾਨ ਮੰਤਰੀ ਨੂੰ ਗਾਲਾਂ ਕੱਢਣ। ਇੱਥੇ ਸਹਿਜ ਦੇ ਨਾਲ ਜਿਹੜੀ ਹੈ ਸੋਚ ਕੇ
ਤੁਸੀਂ ਬੜੀ ਇੰਟਰਸਟਿੰਗ ਗੱਲ ਕਹੀ ਹੈ ਕਿ ਆਪ ਦੇ ਹੱਥਾਂ 'ਚ ਪੰਜਾਬ ਨਹੀਂ ਜਾਣਾ ਚਾਹੀਦਾ।
ਨਹੀਂ ਜਾਣਾ ਚਾਹੀਦਾ, ਬਿਲਕੁਲ ਨਹੀਂ ਜਾਣਾ ਚਾਹੀਦਾ।
ਮੰਨ ਲਓ ਕੱਲ੍ਹ ਨੂੰ ਹੰਗ ਅਸੈਂਬਲੀ ਦਾ ਸੀਨ ਬਣ ਜਾਂਦਾ, ਮੰਨ ਲਓ ਕੱਲ੍ਹ ਨੂੰ ਹੰਗ
ਟੋਟਲੀ ਇਨਐਕਸਪੀਰੀਅੰਸਡ ਬੰਦੇ ਜਿਨ੍ਹਾਂ ਨੂੰ ਸਿਸਟਮ ਦਾ ਹੀ ਨਹੀਂ ਪਤਾ, ਉਹ ਕਿਵੇਂ ਇਹੋ ਜਿਹੀ ਬਾਰਡਰ ਸਟੇਟ ਜਿਹੜੀ ਐਡੇ ਡਿਫੀਕਲਟ ਹਾਲਾਤਾਂ ਚੋਂ ਲੰਘੀ ਹੈ, ਉਹ ਕਿਵੇਂ ਇਹੋ ਜਿਹੀ ਸਟੇਟ ਨੂੰ ਮੈਨੇਜ ਕਰ ਸਕਦੇ?
ਜੇ ਕੱਲ੍ਹ ਨੂੰ ਮੰਨ ਲਓ ਪੰਜਾਬ 'ਚ ਹੰਗ ਅਸੈਂਬਲੀ ਦਾ ਸੀਨ ਬਣ ਜਾਂਦਾ, ਤੁਸੀਂ ਸਮਰਥਨ ਲੈਣਾ ਹੋਵੇ ਜਾਂ ਦੇਣਾ ਹੋਵੇ ਕਾਂਗਰਸ ਨੂੰ ਦਿਓਗੇ?
ਇਹਨਾਂ ਦੀ ਹਾਲਤ ਮਨਪ੍ਰੀਤ ਬਾਦਲ ਵਾਲੀ ਹੋਏਗੀ। ਉਹਨੇ ਸਭ ਕੁਝ ਸਿੱਖਿਆ, ਇਸ ਕਰਕੇ ਉਹ ਵੀ ਇਹਨਾਂ 'ਚ ਨਹੀਂ ਗਿਆ। ਰੌਲਾ ਪੈਂਦਾ ਰਿਹਾ ਬੜੀ ਦੇਰ ਵੀ ਮਨਪ੍ਰੀਤ ਵੀ ਚੱਲਿਆ, ਲੇਕਿਨ ਉਹਨੇ ਪਿਛਲਾ, ਕਿਉਂਕਿ ਉਹਨੇ ਵੀ ਮੁਕਤਸਰ ਦੀ ਮਾਘੀ ਦੀ ਜਿਹੜੀ ਕਾਨਫਰੰਸ ਦਾ ਆਨੰਦ ਮਾਣਿਆ ਸੀ, ਉਹਨੇ ਵੀ ਸ਼ਹੀਦ ਭਗਤ ਸਿੰਘ ਦੇ ਉੱਥੇ ਧਰਤੀ ਦੇ ਉੱਤੇ ਜਿੱਧਰ ਕਸਮ ਖਾਧੀ ਸੀ, ਉਹਦਾ ਉਹ ਜਿਹੜੀ ਉੱਥੇ ਰੈਲੀ ਹੋਈ ਸੀ ਉਹਦਾ ਜਿਹੜਾ ਗੌਰਵ ਜਿਹੜਾ ਉਹ ਆਪਣੇ ਹੰਢਾਇਆ ਸੀ, ਇਸ ਕਰਕੇ ਉਹ ਇਹਨਾਂ 'ਚ ਵੀ ਨਹੀਂ ਗਿਆ।
ਆਪ ਨੂੰ ਤੁਸੀਂ ਕਹਿੰਦੇ ਸੱਤਾ 'ਚ ਨਹੀਂ ਆਉਣੀ ਚਾਹੀਦੀ, ਕਾਂਗਰਸ ਤੇ ਅਕਾਲੀ ਦਲ ਇਕੱਠੇ ਹੋ ਸਕਦੇ ਨੇ ਇਸ ਲਈ ਅਲਾਈਅੰਸ ਹੋ ਸਕਦਾ ਕਦੇ?
ਨਹੀਂ, ਸਾਨੂੰ ਇਕੱਠੇ ਹੋਣ ਦੀ ਕਿਉਂ ਲੋੜ? ਅਸੀਂ ਦੋਨਾਂ ਦਾ ਮੁਕਾਬਲਾ ਕਰਾਂਗੇ, ਸਾਨੂੰ ਕੀ ਇਕੱਠੇ ਹੋਣ ਦੀ ਲੋੜ?
ਨਹੀਂ, ਜੇ ਮੰਨ ਲਓ
ਸਾਡੀ ਜਿਹੜੀ ਲੜਾਈ ਆ ਹੋਰ ਤਰ੍ਹਾਂ ਦੀ ਆ। ਅਸੀਂ ਇਹਨਾਂ ਦੀਆਂ ਜਿਹੜੀ ਆ ਰਾਜਨੀਤੀ ਕਦੀ ਨਾ ਕੀਤੀ ਹੈ। ਸਾਡੀ ਪਹਿਲਾਂ ਵੀ ਲੜਾਈ ਡਿਵੈਲਪਮੈਂਟ ਦੀ ਸੀ। ਇੱਕ ਅਕਾਲੀ ਦਲ ਨੇ, ਬੀਜੇਪੀ ਅਲਾਇੰਸ ਨੇ ਨਵੀਂ ਟ੍ਰੈਂਡ ਸ਼ੁਰੂ ਕੀਤੀ ਸੀ ਕਿ ਡਿਵੈਲਪਮੈਂਟ ਦੇ ਮੁੱਦੇ ਦੇ ਉੱਤੇ ਇਲੈਕਸ਼ਨ ਜਿਹੜੀ ਆ ਅਸੀਂ ਪੋਜ਼ਿਟਿਵ ਮੁੱਦੇ ਦੇ ਉੱਤੇ ਲੜੀ, ਔਰ ਦੋ ਇਲੈਕਸ਼ਨਾਂ ਅਸੀਂ ਲਗਾਤਾਰ ਉਹਦੇ ਉੱਤੇ ਜਿੱਤੇ ਹਾਂ।
ਨਹੀਂ, ਜੇ ਰਿਜ਼ਲਟ ਆਉਣ ਤੋਂ ਬਾਅਦ ਚੀਮਾ ਸਾਹਿਬ,
ਪੀਸ, ਕਮਿਊਨਲ ਹਾਰਮੋਨੀ, ਉਹੀ ਏਜੰਡਾ ਸੀ, ਉਹੀ ਹੁਣ ਰਹੇਗਾ।
ਜੇ ਰਿਜ਼ਲਟ ਆਉਣ ਤੋਂ ਬਾਅਦ ਹੰਗ ਅਸੈਂਬਲੀ ਦਾ ਸੀਨ ਬਣਦਾਗਾ ਤਾਂ ਤੁਸੀਂ ਸਪੋਰਟ ਲੈ ਸਕਦੇ ਹੋ, ਦੇ ਸਕਦੇ ਹੋ ਕਾਂਗਰਸ ਨੂੰ?
ਮੈਂ ਕਿਹਾ ਨਹੀਂ ਬਣਦਾ ਜੀ, ਤੁਸੀਂ ਚਿੰਤਾ ਹੀ ਨਾ ਕਰੋ। ਅੱਜ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਅੱਜ ਦਾ ਰਿਜ਼ਲਟ, ਦੋ ਪਾਰਟੀਆਂ ਚੋਣ ਮੈਦਾਨ ਚੋਂ ਭੱਜੀਆਂ, ਬਾਈਕਾਟ ਦੀਆਂ ਕਾਲਾਂ ਦਿੱਤੀਆਂ, ਨੋਟਾ ਦਾ ਬਟਨ ਦਬਾਉਣ ਦੀਆਂ ਕਾਲਾਂ ਦਿੱਤੀਆਂ। ਨੋਟਾ ਵਾਲੇ ਨੂੰ 2100 ਵੋਟ ਮਿਲੀ ਹੈ ਤੇ ਬਾਕੀ 66,000 ਤੇ ਕੈਂਡੀਡੇਟ ਜਿੱਤਿਆ, 20,000 ਵੋਟ ਪਿਛਲੀ ਇਲੈਕਸ਼ਨ ਨਾਲੋਂ ਵਧੀਆ, ਤੇ ਫਿਰ ਤੁਸੀਂ ਕਹੋ ਵੀ ਹੰਗ ਅਸੈਂਬਲੀ ਆ ਜਾਏਗੀ।
ਉਹ ਕਹਿੰਦੇ ਆ ਪੰਜਾਬ ਦੇ ਘਰ ਘਰ 'ਚ, ਕਿਉਂਕਿ ਨਸ਼ਾ ਸਭ ਤੋਂ ਵੱਡਾ ਮੁੱਦਾ ਗਾ, ਪੰਜਾਬ ਦੇ ਘਰ ਘਰ 'ਚ ਨਸ਼ਾ ਬਾਦਲ ਪਰਿਵਾਰ ਨੇ ਪਹੁੰਚਾਇਆ ਗਾ, ਬਾਦਲ ਸਰਕਾਰ ਨੇ ਪਹੁੰਚਾਇਆ, ਕੇਜਰੀਵਾਲ ਨੇ ਮਾਘੀ 'ਚ ਕਿਹਾ ਹੈ,
ਦੇਖੋ, ਕੀ ਇਹਦੀ ਇਹ ਸੱਚਾਈ ਹੈ? ਮੈਂ ਤੁਹਾਨੂੰ ਪੁੱਛਦਾ, ਇਸ ਤਰ੍ਹਾਂ ਦਾ ਪ੍ਰਚਾਰ ਜਿਹੜਾ ਜ਼ਿਆਦਾ ਦੇਰ ਨਹੀਂ ਕੰਮ ਕਰਦਾ। ਇਹ ਬਹੁਤ ਹੋ ਗਿਆ ਪ੍ਰਚਾਰ, ਔਰ ਇਹਦੇ ਨਾਲ ਪੰਜਾਬ ਨੂੰ ਬਦਨਾਮੀ ਤੋਂ ਸਿਵਾਏ, ਨੌਜਵਾਨਾਂ ਨੂੰ ਜਲੀਲ ਕਰਨ ਤੋਂ ਸਿਵਾਏ ਇਹਨਾਂ ਨੇ ਕੁਝ ਨਹੀਂ ਦਿੱਤਾ। ਅੱਜ ਆਲ ਇੰਡੀਆ ਇੰਸਟੀਚਿਊਟ ਦੀਆਂ ਰਿਸਰਚਸ ਨਵੀਆਂ ਆਉਣੀਆਂ ਸ਼ੁਰੂ ਹੋ ਗਈਆਂ, ਹੁਣ ਉਹਦੇ 'ਚ 1% ਵੀ ਐਡਿਕਟ ਪੰਜਾਬ ਦੇ ਵਿੱਚ ਨਹੀਂ ਨਿਕਲਦਾ ਪਿਆ। ਫਿਰ ਇਹਨਾਂ ਲੋਕਾਂ ਨੂੰ ਕੀ ਹੱਕ ਹੈ ਕਿ ਇੰਨਾ ਤੁਸੀਂ ਪੰਜਾਬ ਦੀ ਜਵਾਨੀ ਨੂੰ ਬਦਨਾਮ ਕੀਤਾ?
ਅਕਾਲੀ ਲੀਡਰ ਨੇ ਉਹਦੇ ਲਈ ਕਹਿੰਦੇ ਜ਼ਿੰਮੇਵਾਰ, ਉਹ ਕਹਿੰਦੇ ਆ।
ਮੈਂ ਕਹਿੰਦਾ ਸਾਬਤ ਕਰਨ ਅੱਜ ਤੱਕ ਕੋਈ ਐਲੀਗੇਸ਼ਨ ਲਾ ਦੇਣਾ ਬਹੁਤ ਸੌਖਾ ਕੰਮ ਹੈ। ਇੱਕ ਸਮਗਲਰ ਦੇ ਜਿਹੜੇ ਸਹਾਰਾ ਲੈ ਕੇ ਇਹ ਸਾਰੇ ਲੋਕੀ ਜਿਹੜੇ ਆ ਰਾਜਨੀਤੀ ਕਰ ਰਹੇ, ਲਾਹਨਤ ਹੈ ਇਹਨਾਂ ਗੱਲਾਂ ਤੇ।
ਪਰ ਚੀਮਾ ਸਾਹਿਬ, ਐਂ ਕਿਉਂ ਆਗਾ ਕਿ ਨਸ਼ੇ ਵਾਲੇ ਮਾਮਲੇ 'ਚ ਅਕਾਲੀ ਦਲ ਲੀਡਰਾਂ ਦੇ ਬਾਰ-ਬਾਰ ਨਾਮ ਆਉਂਦੇ ਨੇ, ਚਾਹੇ ਉਹ ਸਰਵਣ ਸਿੰਘ ਫਿਲੌਰ ਸੀਗੇ?
ਮੈਂ ਕਹਿੰਦਾ ਕਿਸੇ ਦਾ ਵੀ ਕੋਈ 1% ਵੀ ਸਾਬਤ ਹੋਇਆ ਤਾਂ ਦੱਸੋ। ਠੀਕ, ਉਹਨਾਂ ਸ਼ਰਾਫਤ ਦੇ ਨਾਲ ਰਿਜ਼ਾਈਨ ਕਰ ਦਿੱਤਾ, ਪਰ ਕੀ ਅੱਜ ਤੱਕ ਕੋਈ ਇੱਕ ਵੀ ਚੀਜ਼ ਜਿਹੜੀ ਸਾਬਤ ਹੋਈ?
ਪਰ ਨਸ਼ਾ ਪੰਜਾਬ ਦੇ ਪਿੰਡਾਂ ਜਾ ਰਿਹਾ ਚੀਮਾ ਸਾਹਿਬ, ਅਸੀਂ ਵੀ ਘੁੰਮਦੇ ਆਂਗੇ, ਨਸ਼ਾ ਬੰਦ ਨਹੀਂ ਹੋਇਆ ਨਸ਼ਾ।
ਨਸ਼ਾ ਸੁਸਾਇਟੀ ਚੋਂ ਕਦੇ ਵੀ ਖਤਮ ਨਹੀਂ ਹੋਇਆ, ਇਹਦੀ ਸ਼ੇਪ ਹਮੇਸ਼ਾ ਚੇਂਜ ਹੁੰਦੀ ਰਹੀ। ਕਿਸੇ ਵੇਲੇ ਸ਼ਰਾਬ ਦਾ ਜ਼ੋਰ ਹੁੰਦਾ ਸੀ, ਦਰਿਆਵਾਂ ਦੇ ਮੰਡ ਦੇ ਇਲਾਕੇ ਉੱਥੇ ਦੇਸੀ ਸ਼ਰਾਬ ਦਾ ਜ਼ੋਰ ਹੁੰਦਾ ਸੀ। ਕਿਸੇ ਵੇਲੇ ਅਫੀਮ ਪ੍ਰਚਲਿਤ ਰਹੀ ਹੈ, ਕਿਸੇ ਵੇਲੇ ਭੁੱਕੀ ਜਿਹੜੀ ਹੈ ਕਿਸੇ ਬੈਲਟ ਦੇ ਵਿੱਚ ਚੱਲਦੀ ਰਹੀ ਹੈ। ਹੁਣ ਜਿਹੜੀ ਹੈ ਨਸ਼ੇ ਜ਼ਿਆਦਾ ਖਤਰਨਾਕ ਹੋ ਗਏ, ਔਰ ਸਾਡੀ ਬਦਕਿਸਮਤੀ ਇਹ ਹੈ ਕਿ ਅਸੀਂ ਇੰਟਰਨੈਸ਼ਨਲ ਡਰੱਗ ਰੂਟ ਦੇ ਉੱਤੇ ਬੈਠੇ ਹਾਂ, ਕਿ ਅਫਗਾਨਿਸਤਾਨ, ਪਾਕਿਸਤਾਨ ਤੋਂ ਜੋ ਰੂਟ ਬਣਿਆ ਦੂਜੇ ਦੇਸ਼ਾਂ ਨੂੰ ਜਾਣ ਵਾਸਤੇ, ਅਸੀਂ ਉਹਦੇ ਉੱਤੇ ਬੈਠੇ ਹਾਂ। ਔਰ ਜੇ ਰਿਕਵਰੀ ਜਿਹੜੀ ਸਟੇਟ ਐਡੀ ਵੱਧ ਕਰ ਰਹੀ ਹੈ, ਉਹਨੂੰ ਆਪਾਂ ਇਹ ਸੋਚ ਲੈਂਦੇ ਹਾਂ ਵੀ ਇਹ ਸਾਰਾ ਨਸ਼ਾ ਸ਼ਾਇਦ ਪੰਜਾਬ ਵਾਸਤੇ ਸੀ, ਜਦੋਂ ਕਿ ਜੇ ਉਹ ਨਾ ਫੜਿਆ ਜਾਂਦਾ ਤੇ ਉਹ ਹਰਿਆਣੇ ਦੇ ਰਸਤੇ, ਦਿੱਲੀ ਦੇ ਰਸਤੇ, ਹੋਰ ਕਈ ਥਾਵਾਂ ਤੇ ਦੂਜੇ ਦੇਸ਼ਾਂ ਤੱਕ ਪਹੁੰਚਦਾ।
ਪਰ ਸਿੰਥੈਟਿਕ ਡਰੱਗ ਆ ਜਿਹੜਾ ਉਹ ਜਾ ਰਿਹਾ ਗਾ ਔਰ ਪੁਲਿਸ ਨੇ ਰੋਕਣਾ, ਪੰਜਾਬ ਪੁਲਿਸ ਜਿਹੜਾ ਪਿੰਡਾਂ 'ਚ ਵਿਕ ਰਿਹਾ, ਜ਼ਿਲ੍ਹਿਆਂ 'ਚ ਵਿਕ ਰਿਹਾ ਗਾ, ਉਹ ਤਾਂ ਰੋਕ ਸਕਦੀ ਹੈ, ਉਹ ਰੁਕ ਨਹੀਂ ਰਿਹਾ।
ਦੇਖੋ, ਜਿਹੜੀ ਭੋਲੇ ਹਰਾਂ ਦੀ ਰਿਕਵਰੀ ਸੀ ਸਾਰੀ ਸਿੰਥੈਟਿਕ ਡਰੱਗਸ ਦੀ, ਕਿੱਥੋਂ ਹੋਈ?
ਹਿਮਾਚਲ 'ਚ ਹੋਈ, ਮਹਾਰਾਸ਼ਟਰ 'ਚ ਜਾ ਕੇ ਹੋਈ, ਪੰਜਾਬ ਦੀ ਕਿਸੇ ਇੱਕ ਵੀ ਫੈਕਟਰੀ 'ਚ ਹੋਈ? ਫੜ ਕੇ ਕਿਉਂ ਲਿਆਈ? ਪੰਜਾਬ ਪੁਲਿਸ ਫੜ ਕੇ ਲਿਆਈ। ਅਸੀਂ ਇੱਕ ਸਮਗਲਰ ਦੇ ਕਹਿਣ ਦੇ ਉੱਤੇ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ।
ਤੁਸੀਂ ਕਹਿ ਰਹੇ ਹੋ ਕਿ ਰਾਜਨੀਤੀ ਹੋ ਰਹੀ ਹੈ ਇਸ ਮਸਲੇ ਤੇ, ਤੁਹਾਨੂੰ ਲੱਗਦਾ ਨਹੀਂਗਾ ਕਿ ਰਾਜਨੀਤੀ ਉਦੋਂ ਹੀ ਹੁੰਦੀ ਹੈ ਜਦੋਂ ਕੋਈ ਮਟੀਰੀਅਲ ਕੰਡੀਸ਼ਨ ਹੋਵੇ? ਮਟੀਰੀਅਲ ਕੰਡੀਸ਼ਨ ਤੋਂ ਬਿਨਾਂ ਰਾਜਨੀਤੀ ਨਹੀਂ ਹੋ ਸਕਦੀ। ਕੋਈ ਲੋਕਾਂ ਨੂੰ ਗੱਲ ਲੱਗਦੀ ਹੈ ਤਾਂ ਹੀ ਲੋਕ ਕਨਵਿੰਸ ਹੁੰਦੇ ਨੇ ਉਹਦੇ ਵਿਰੋਧੀਆਂ ਨਾਲ।
ਮੈਂ ਕਹਿੰਦਾ ਕਿ ਇਹ ਰਾਜਨੀਤੀ ਐਡੀ ਘਟੀਆ ਹੋ ਗਈ ਕਿ ਜੇ ਭੁੱਕੀ ਸਰਕਾਰ ਨੇ ਬੰਦ ਕਰ ਦਿੱਤੀ ਤੇ ਆਹ ਜਿਹੜੇ ਵੱਡੇ ਜਿਹੜੇ ਸਮਾਜ ਸੇਵਕ ਅੱਜ ਨਵੀਆਂ ਪਾਰਟੀਆਂ ਜਿਹੜੀਆਂ ਬਣੀਆਂ, ਇਹਨਾਂ ਨੇ ਲੋਕਾਂ ਨੂੰ ਉਲਟਾ ਪ੍ਰਚਾਰ ਕਰ ਦਿੱਤਾ ਵੀ ਦੇਖੋ ਜੀ ਭੁੱਕੀ ਦਾ ਕੀ ਸੀਗਾ, ਭੁੱਕੀ ਤੇ ਆਰਾਮ ਨਾਲ ਤੁਹਾਨੂੰ ਮਿਲ ਜਾਂਦੀ ਸੀ, ਇਹ ਬੰਦ ਕਰ ਦਿੱਤੀ ਦੂਜਾ ਮਹਿੰਗਾ ਕਰਨ ਵਾਸਤੇ। ਜਿਵੇਂ ਭਾਖੜਾ ਡੈਮ ਬਣਿਆ ਸੀ ਤੇ ਇੱਕ ਪਾਰਟੀ ਨੇ ਪ੍ਰਚਾਰ ਕਰ ਦਿੱਤਾ ਲੋਕਾਂ 'ਚ ਵੀ ਇਹ ਦੇਖੋ ਜਿਹੜੀਆਂ ਨਹਿਰਾਂ ਨਿਕਲੀਆਂ, ਇਹ ਸਾਡੇ ਨਾਲ ਤਾਂ ਧੋਖਾ ਹੋ ਗਿਆ ਵੀ ਬਿਜਲੀ ਪਾਣੀ ਚੋਂ ਕੱਢ ਲਈ ਤੇ ਫੋਕਾ ਪਾਣੀ ਹੁਣ ਖੇਤਾਂ ਨੂੰ ਦੇਈ ਜਾਂਦੇ। ਇੱਦਾਂ ਦੇ ਵੀ ਪ੍ਰਚਾਰ ਇਸ ਧਰਤੀ ਤੇ ਪਹਿਲਾਂ ਵੀ ਹੋਏ ਆ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਇਸ ਕਰਕੇ ਹੁਣ ਵੀ ਜਿਹੜੇ ਆ,
ਪਰ ਇਹ ਪ੍ਰਚਾਰ ਮੇਰੇ ਤਾਂ ਕਹਿੰਦੇ ਸੀ ਅਕਾਲੀ ਦਲ ਕਰਦਾ ਇਹ ਪ੍ਰਚਾਰ ਬਿਜਲੀ ਵਾਲਾ।
ਨਹੀਂ ਅਸੀਂ ਨਹੀਂ ਕੀਤਾ, ਇਹ ਪਤਾ ਲੋਕਾਂ ਨੂੰ ਕਿਹੜੀ ਪਾਰਟੀ ਨੇ ਕੀਤਾ। ਉਹਦਾ ਸੁਭਾਅ ਵੀ ਇਸੇ ਤਰ੍ਹਾਂ ਦਾ ਸੀ ਜਿੱਦਾਂ ਦਾ ਇਹਨਾਂ ਪਾਰਟੀਆਂ ਦਾ ਸੁਭਾਅ ਹੈ।
ਅਕਾਲੀ ਦਲ ਦਾ ਜੋ ਨੁਕਸਾਨ ਹੋਇਆ ਪਿਛਲੇ ਸਮੇਂ 'ਚ, ਚਾਹੇ ਉਹ ਬੇਅਦਬੀ ਕਾਂਡ ਸੀ, ਚਾਹੇ ਡੇਰਾ ਮੁਖੀ ਨੂੰ ਮਾਫੀ ਸੀ, ਉਹ ਬਾਦਲ ਪਰਿਵਾਰ ਕਰਕੇ ਹੋਇਆਗਾ। ਬਾਦਲ ਪਰਿਵਾਰ ਕਰਕੇ ਅਕਾਲੀ ਦਲ ਦੀ ਕ੍ਰੈਡੀਬਿਲਟੀ ਖਤਮ ਹੋਈ ਹੈਗੀ।
ਦੇਖੋ, ਇਹ ਤਾਂ ਸਾਡੇ ਵਿਰੋਧੀ ਕਹਿੰਦੇ, ਸਾਡੀ ਪਾਰਟੀ ਨੂੰ ਪੁੱਛ ਕੇ ਪੁੱਛੋ। ਅੱਜ ਜੇ ਸਾਰੀ ਪਾਰਟੀ ਜਿਹੜੀ ਸਭ ਤੋਂ ਇਸ ਪੋਜੀਸ਼ਨ ਦੇ ਵਿੱਚ ਹੈ, ਇੰਨੀ ਵਾਰੀ ਰਾਜ ਭਾਗ ਦੇ ਵਿੱਚ ਲਗਾਤਾਰ ਆਈ ਹੈ, ਤੇ ਉਹ ਇੱਕ ਸ਼ਖਸੀਅਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਰਕੇ। ਉਹ ਸ਼ਖਸੀਅਤ ਜਿਹਨੂੰ ਅੱਜ ਵੀ ਸਾਰੇ ਧਰਮਾਂ ਦੇ ਲੋਕ ਜਿਹੜੇ ਆ ਉਹ ਪਸੰਦ ਕਰਦੇ, ਜਿਨ੍ਹਾਂ ਨੇ ਸਾਰੀ ਉਮਰ ਸਾਂਝੀਵਾਲਤਾ ਵਾਸਤੇ ਪਹਿਰਾ ਦਿੱਤਾ।
ਕਿਹਾ ਜਾਂਦਾ ਟਰਾਂਸਪੋਰਟ ਤੇ ਬਾਦਲ ਪਰਿਵਾਰ ਦਾ ਕਬਜ਼ਾ, ਕਿਹਾ ਨਹੀਂ ਜਾਂਦਾ, ਬਾਦਲ ਸਾਹਿਬ ਮੰਨਦੇ ਵੀ ਹੈ ਗੱਲ। ਮਾਈਨਿੰਗ ਦੇ ਉੱਤੇ ਬਾਦਲ ਪਰਿਵਾਰ ਦਾ ਕਬਜ਼ਾ, ਕੇਬਲ ਮਾਫੀਆ ਤੇ ਬਾਦਲ ਪਰਿਵਾਰ ਦਾ ਕਬਜ਼ਾ, ਤਮਾਮ ਜਿਹੜੀਆਂ ਚੀਜ਼ਾਂ ਨੇ, ਤਮਾਮ ਬਿਜ਼ਨਸ ਨੇ ਪੰਜਾਬ ਦੇ ਇੱਥੋਂ ਤੱਕ।
ਦੇਖੋ, ਗੱਲ ਇਹ ਹੈ ਨਾ ਕਿ ਜਿਹੜੀ ਹੈ 1947 ਤੋਂ ਲੈ ਕੇ ਉਹਨਾਂ ਦਾ ਆਪਣਾ ਟਰਾਂਸਪੋਰਟ ਦਾ ਬਿਜ਼ਨਸ ਰਿਹਾ, ਜਦੋਂ ਕਿ ਗਿਣਤੀ ਦੇ ਪੰਜਾਬ ਦੇ ਵਿੱਚ ਟਰਾਂਸਪੋਰਟਰ ਸੀ।
ਪਰ
ਹੁਣ ਇੱਕ 65 ਸਾਲ ਪੁਰਾਣਾ ਕਿਸੇ ਦਾ ਟਰਾਂਸਪੋਰਟ ਦਾ ਕਾਰੋਬਾਰ ਹੈ, ਉਹਨੂੰ ਅੱਜ ਰਾਜਨੀਤੀ ਦੇ ਵਿੱਚ ਤੁਸੀਂ ਇੱਦਾਂ ਦੀ ਐਲੀਗੇਸ਼ਨਾਂ ਲਾਈ ਜਾਓ ਤੇ ਇਹਦੀ ਕੋਈ ਲਿਮਟ ਨਹੀਂ ਹੁੰਦੀ। ਕਾਰੋਬਾਰ ਕਰਨਾ ਕਿਸੇ ਦਾ ਕੋਈ ਮਾੜੀ ਗੱਲ ਨਹੀਂ, ਕਾਰੋਬਾਰ ਸਗੋਂ ਹਰ ਲੀਡਰ ਦਾ ਹੋਣਾ ਚਾਹੀਦਾ। ਜੇ ਕਿਸੇ ਦਾ ਨਹੀਂ ਹੈ ਤਾਂ ਉੱਤੇ ਸ਼ੱਕ ਕਰਨਾ ਚਾਹੀਦਾ ਵੀ ਉਹ ਸਰਵਾਈਵ ਕਿੱਦਾਂ ਕਰਦਾ।
ਇਹ ਹਾਈ ਕੋਰਟ 'ਚ ਵੀ ਜਦੋਂ ਇਹ ਮਾਮਲਾ ਗਿਆ ਤਾਂ ਜਿਹੜੀ ਹਿੱਤਾਂ ਦੇ ਕਲੈਸ਼ ਨੂੰ ਲੈ ਕੇ ਆਉਂਦਾ ਗਾ ਕਿ ਇੱਕ ਪਾਸੇ ਤੁਸੀਂ ਸਿਆਸਤ ਕਰੋ, ਦੂਜੇ ਪਾਸੇ ਬਿਜ਼ਨਸ ਕਰੋ।
ਨਹੀਂ, ਕੋਈ ਜੱਜਮੈਂਟ ਦਿਖਾਓ, ਤੁਸੀਂ ਜੱਜਮੈਂਟ ਦਿਖਾਓ। ਇੱਕ ਤਾਂ ਅੱਜ ਸਾਡੇ ਮਾੜਾ ਟ੍ਰੈਂਡ ਦੇਸ਼ ਦੇ ਵਿੱਚ ਚੱਲ ਪਿਆ ਕਿ ਸਬਜੂਡੀਸ ਕੇਸ ਨੂੰ ਵੀ ਅਸੀਂ ਜਿਹੜਾ ਸਾਰਾ ਦਿਨ ਮੀਡੀਆ ਦੇ ਵਿੱਚ ਜਿਹੜਾ ਨਾ ਉਹ ਸਟੋਰੀਆਂ ਬਣਾ ਬਣਾ ਕੇ ਬਣਾ ਬਣਾ ਕੇ ਬਣਾ ਬਣਾ ਕੇ ਐਂਡ ਤੇ ਭਾਵੇਂ ਬੰਦਾ ਬਰੀ ਹੋ ਜਾਏ, ਲੇਕਿਨ ਉਹਦਾ ਅਸੀਂ ਮੀਡੀਆ ਟਰਾਇਲ ਕਰਕੇ ਇੰਨਾ ਨੁਕਸਾਨ ਕਰ ਦਿੰਦੇ ਹਾਂ, ਇਹ ਵੀ ਗਲਤ ਹੈ। ਸਟੇਟਮੈਂਟ ਨਹੀਂ ਸੀ ਦਿੰਦਾ ਕਿ ਮਾਮਲਾ ਸਬਜੂਡੀਸ ਆ।
ਚੀਮਾ ਸਾਹਿਬ, ਜਦੋਂ ਔਰਬਿਟ ਵਾਲਾ ਕੇਸ ਗਿਆਗਾ, ਮੋਗਾ ਔਰਬਿਟ ਬੱਸ ਕਾਂਡ ਗਿਆ,
ਹੁਣ ਅਸੀਂ ਨਾਲ ਦੀ ਨਾਲ ਰਨਿੰਗ ਕਮੈਂਟਰੀ ਜਿਹੜੀ ਹੈ, ਮੋਗੇ ਤੇ ਵੀ ਹਾਲੇ ਇਨਕੁਆਇਰੀ ਚੱਲ ਰਹੀ ਹੈ, ਹਾਲੇ ਉਹਦੀ ਜਿਹੜੀ ਹੈਗੀ ਹੈ ਗੋਲੀਕਾਂਡ ਜਿਹੜਾ ਕੋਟਕਪੂਰਾ ਦੇ ਕੋਲ ਹੋਇਆ ਬਹਿਬਲ ਕਲਾਂ ਦਾ, ਉਹਦੀ ਵੀ ਹਾਈ ਕੋਰਟ ਦੇ ਜਸਟਿਸ ਜਿਹੜੇ ਹੈਗੇ ਆ ਜਾਂਚ ਕਰ ਰਹੇ ਆ, ਸੀਬੀਆਈ ਜਾਂਚ ਕਰ ਰਹੀ ਹੈ। ਹੁਣ ਅਸੀਂ ਜੱਜਮੈਂਟ ਤੋਂ ਪਹਿਲਾਂ ਜਿਹੜਾ ਹੈਗਾ ਨਾ ਆਪਣੀ ਜੱਜਮੈਂਟ ਪਾਸ ਕਰ ਦਿੰਦੇ। ਇੰਨਾ ਜੱਜਮੈਂਟਲ ਜਿਹੜਾ ਨਾ ਮੀਡੀਆ ਨੂੰ ਹੋਣਾ ਚਾਹੀਦਾ, ਨਾ ਸੁਸਾਇਟੀ ਨੂੰ ਹੋਣਾ ਚਾਹੀਦਾ, ਨਾ ਪਾਰਟੀ ਨੂੰ ਹੋਣਾ ਚਾਹੀਦਾ।
ਜਾਖੜ ਸਾਹਿਬ ਨੇ ਵਿਧਾਨ ਸਭਾ 'ਚ ਗਿਆ, ਤੁਸੀਂ ਵਿਧਾਨ ਸਭਾ 'ਚ ਬੈਠੇ ਸੀ, ਮੈਂ ਵੀ ਵਿਧਾਨ ਸਭਾ 'ਚ ਹੀ ਸੀਗਾ, ਕਵਰ ਕਰ ਰਿਹਾ ਸੀ ਕਿ ਬਾਦਲ ਪਰਿਵਾਰ ਬਾਰੇ ਪਰਸੈਪਸ਼ਨ ਬਣ ਗਈ ਕਿ ਕੋਈ ਅਫਵਾਹ ਉਡਾ ਦੇ ਕਿ ਢਾਬੇ ਦੇ ਉੱਤੇ ਬਾਦਲ ਪਰਿਵਾਰ ਦਾ ਕਬਜ਼ਾ, ਤਾਂ ਲੋਕ ਮੰਨ ਲੈਂਦੇ ਨੇ ਕਿ ਬਾਦਲ ਪਰਿਵਾਰ ਨੇ ਕਬਜ਼ਾ ਕਰ ਲਿਆ। ਇਹ ਪਰਸੈਪਸ਼ਨ ਕਿਉਂ ਬਣ ਗਈ?
ਇਹ ਪਰਸੈਪਸ਼ਨ ਬਣਾਉਣ ਵਾਲੇ ਕੌਣ ਆ? ਇੱਕ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਆਈ, 5 ਸਾਲ ਸਾਰੀ ਸਰਕਾਰ ਨੇ ਇੱਕੋ ਹੀ ਮੈਨੀਫੈਸਟੋ ਰੱਖਿਆ ਵੀ ਬਾਦਲ ਪਰਿਵਾਰ ਨੂੰ ਜਲੀਲ ਕਰਕੇ ਸਾਰੀ ਐਨਰਜੀ ਆਪਣੀ ਇਸੇ ਕੰਮ ਤੇ ਲਾਤੀ ਤੇ ਇਸੇ ਗੱਲ 'ਚ ਹੀ ਖਤਮ ਹੋ ਗਈ ਸਰਕਾਰ। ਤੇ ਕਸੂਰ ਕਿਹਦਾ? ਲੱਭਿਆ ਕੱਖ? ਸਰਕਾਰੀ ਕੋਠੀਆਂ ਦੇ ਵੀ ਮਿੰਨਤੀਆਂ ਕਰਾਈ ਜਾਂਦੇ ਸੀ।
ਆਮ ਆਦਮੀ ਪਾਰਟੀ ਇਹੀ ਕਹਿੰਦੀ ਹੈ ਕਿ ਇਹੀ ਤਾਂ ਸਮਝੌਤਾ ਹੋ ਚੁੱਕਿਆ, ਬਾਦਲ ਦੇ ਜਿਹੜੇ ਕੇਸ ਸੀ ਉਹ ਕੈਪਟਨ ਨਹੀਂ ਬੋਲ ਰਹੇ, ਜੋ ਕੈਪਟਨ ਦੇ ਕੇਸ ਨੇ ਬਾਦਲ ਪਰਿਵਾਰ ਚੁੱਪ ਕਰ ਗਿਆ ਉਹਨਾਂ ਤੇ।
ਉਹਨਾਂ ਦੇ ਕਿਸੇ ਗੱਲ 'ਚ ਦਮ ਨਹੀਂ। ਮੈਂ ਤੁਹਾਨੂੰ ਮੀਡੀਆ ਨੂੰ ਵੀ ਕਹੂੰਗਾ, ਕੱਲ੍ਹ ਨੂੰ ਤੁਸੀਂ ਝੂਠੇ ਪਾਓਗੇ। ਜਿਹੜਾ ਬੰਦਾ ਇੰਨਾ ਦਿੱਲੀ 'ਚ ਝੂਠ ਬੋਲ ਸਕਦਾ, ਉਹਦਾ ਘੱਟੋ ਘੱਟ ਪੱਖ ਲੈਣ ਲੱਗਿਆ ਤੁਸੀਂ ਆਪਣੀ ਸ਼ਾਖ ਜ਼ਰੂਰ ਬਚਾਓ, ਕਿਉਂਕਿ ਕੱਲ੍ਹ ਨੂੰ ਤੁਹਾਨੂੰ ਲੋਕਾਂ ਦੇ ਵਿੱਚ ਝੂਠਿਆਂ ਹੋਣਾ ਪਊਗਾ, ਇਹ ਮੈਂ ਕਹਿ ਦਿੰਦਾ।
ਨਹੀਂ, ਅਸੀਂ ਤਾਂ ਤੁਹਾਡੇ ਐਲੀਗੇਸ਼ਨ ਉਹਨਾਂ ਕੋਲ ਲੈ ਜਾਂਦੇ ਹਾਂ, ਉਹਨਾਂ ਦੇ ਐਲੀਗੇਸ਼ਨ ਤੁਹਾਡੇ ਕੋਲ ਜਾਂਦੇ ਹਾਂ।
ਕਿਉਂਕਿ ਕਸਮ ਖਾ ਕੇ ਪੰਜਾਬ 'ਚ ਇਹ ਰਿਵਾਜ ਨਹੀਂ ਹੈ ਵੀ ਝੂਠੀ ਕਸਮ ਖਾਣਾ।
ਉਹ ਕਹਿੰਦੇ ਸਾਫ਼ ਸੁਥਰੇ ਅਸੀਂ ਸਭ ਤੋਂ ਵੱਧ ਆਂਗੇ, ਸਾਨੂੰ ਦਿਖਾਓ ਸਾਡੇ ਤੇ ਕੋਈ ਐਲੀਗੇਸ਼ਨ ਹੋਵੇ, ਸਾਡੇ ਤੇ ਕੋਈ ਦਾਗ ਹੋਵੇ।
ਮੈਨੂੰ ਇਹ ਦੱਸੋ ਕਿ ਕਿਹੜਾ ਚਿਹਰਾ ਨਵਾਂ ਇਹਨਾਂ 'ਚ ਪੰਜਾਬ 'ਚ ਪੈਦਾ ਕੀਤਾ? ਜਿਹੜੇ ਬਦਲਾਅ ਦੀ ਗੱਲ ਕਰਦੇ ਸੀ, ਆ ਜਿਹੜੇ ਚਿਹਰੇ ਪਾਰਟੀਆਂ 'ਚੋਂ ਲੈ ਰਹੇ ਆ, ਸਾਰੀਆਂ ਪਾਰਟੀਆਂ ਦਾ ਕੂੜਾ ਕਰਕਟ ਇਕੱਠਾ ਕਰਕੇ ਤੇ ਤੁਸੀਂ ਬਦਲਾਅ ਨਹੀਂ ਲਿਆ ਸਕਦੇ। ਤੁਸੀਂ ਡੰਪ ਤਾਂ ਬਣਾ ਸਕਦੇ ਹੋ ਇੱਕ ਆਪਣਾ, ਪਰ ਤੁਸੀਂ ਇਹਦੇ ਨਾਲ ਕੋਈ ਸੂਬੇ ਦੀ ਰਾਜਨੀਤੀ 'ਚ ਤਬਦੀਲੀ ਨਹੀਂ ਲਿਆ ਸਕਦੇ, ਕੋਈ ਉਸਾਰੂ ਕੰਮ ਨਹੀਂ ਕਰ ਸਕਦੇ।
ਆਮ ਆਦਮੀ ਪਾਰਟੀ ਡੰਪ ਆ।
ਬਿਲਕੁਲ ਤੁਹਾਡੇ ਸਾਹਮਣੇ ਕੀ ਹੈ ਇਸ ਤੋਂ ਵੱਧ? ਜਿਹੜਾ ਆਪਣੀ ਪਾਰਟੀ ਦੇ ਨਾਲ ਕੋਈ ਬੰਦਾ ਵਫਾਦਾਰ ਨਹੀਂ ਹੁੰਦਾ, ਜਿਹਦੀ ਪਾਰਟੀ ਪਰਵਾਹ ਨਹੀਂ ਕਰਦੀ, ਉਹਨਾਂ ਨੂੰ ਚੱਕ ਕੇ ਤੁਸੀਂ ਹੀਰੋ ਪੇਸ਼ ਕਰੋਗੇ। ਭਗੌੜਿਆਂ ਦੀ ਫੌਜ ਦੇ ਨਾਲ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ। ਕੋਈ ਇੱਕ ਵੀ ਦੱਸਣ ਨਾ ਵੀ ਜਿਹੜਾ ਵੀ ਕੋਈ ਨਵੀਂ ਜਿਹੜੀ ਚੀਜ਼ ਪੇਸ਼ ਕੀਤੀ ਹੈ ਇਹਨਾਂ ਨੇ ਪੰਜਾਬ ਦੇ ਵਿੱਚ।
ਪਰ ਉਹ ਉਲਟਾ ਆਰਗੂਮੈਂਟ ਕਰਦੇ ਨੇ ਕਿ ਹਵਾ ਸਾਡੇ ਪੱਖ 'ਚ ਆ, ਇਸ ਕਰਕੇ ਸਾਰੀਆਂ ਪਾਰਟੀਆਂ ਦੇ ਬੰਦੇ ਸਾਡੇ ਵੱਲ ਆ ਰਹੇ ਨੇ ਕਿਉਂਕਿ ਹਵਾ ਸਾਡੇ ਪੱਖ 'ਚ ਆ।
ਉਹ ਹਵਾ ਇੰਨੀ ਪੱਖ 'ਚੋਂ ਇੰਨੀ ਕਿ ਉੱਡ ਜਾਣੇ, ਹੁਣ ਫਿਰ ਵਾਪਸ ਉੱਡ ਕੇ ਦਿੱਲੀ ਚੱਲ ਜਾਣੇ। ਹਵਾ ਜ਼ਿਆਦਾ ਤੇਜ਼ ਹੋਏ ਨਹੀਂ, ਫਿਰ ਲੱਭਣਾ ਹੀ ਨਹੀਂ ਕੋਈ। ਇਹ ਇੱਦਾਂ ਹੀ ਹਰਿਆਣੇ ਦੇ ਉੱਤੋਂ ਟੱਪ ਕੇ ਨਿਕਲ ਜਾਣਗੇ ਦਿੱਲੀ।
ਇੱਕ ਹੀ ਕਿਹਾ ਜਾਂਦਾ ਹੈਗਾ ਕਿ ਡੇਰਾ ਮੁਖੀ ਨੂੰ ਜਿਹੜੀ ਮਾਫੀ ਦਵਾਈ ਉਹ ਸੁਖਬੀਰ ਸਿੰਘ ਬਾਦਲ ਨੇ ਦਵਾਈ।
ਦੇਖੋ, ਮੈਂ ਇਹਨਾਂ ਗੱਲਾਂ 'ਚ ਧਾਰਮਿਕ 'ਚ ਨਾ ਤਾਂ ਪੈਣਾ ਚਾਹੁੰਦਾ। ਅਕਾਲ ਤਖਤ ਸਾਹਿਬ ਦੇ ਮਾਮਲੇ ਆ, ਸਾਡਾ ਇਹ ਹਮੇਸ਼ਾ ਇੱਕ ਅਸੂਲ ਰਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਵਾਸਤੇ ਸਭ ਤੋਂ ਉੱਤਮ ਹੈ। ਜੋ ਸਿੰਘ ਸਾਹਿਬਾਨ ਫੈਸਲਾ ਕਰਦੇ ਰਹਿਣ, ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਪ੍ਰਵਾਨ ਕਰਦਾ ਰਿਹਾ।
ਗਿਆਨੀ ਗੁਰਬਚਨ ਸਿੰਘ ਨੇ ਕਿਹਾ ਕਿ ਮੈਥੋਂ ਗਲਤੀ ਹੋ ਗਈ ਸੀ, ਮੈਂ ਸੁਧਾਰ ਲਈ।
ਚਲੋ ਉਹਨਾਂ ਦੀ ਗ੍ਰੇਟਨੈਸ ਹੈ ਜੇ ਉਹਨਾਂ ਨੇ ਕਿਹਾ ਤਾਂ, ਕੋਈ ਅਸੀਂ ਤੇ ਕਦੇ ਵੀ ਨਹੀਂ ਕਹਿੰਦੇ। ਜਦੋਂ ਵੀ ਕੋਈ ਕੰਮ ਕਰਨਾ ਵੱਡੀਆਂ ਸੰਸਥਾਵਾਂ ਦੇ ਵਿੱਚ ਕਿਸੇ ਵੀ ਥਾਂ ਦੇ ਉੱਤੇ ਕੰਮ ਕਰਨਾ, ਕਈ ਮੁਸ਼ਕਲਾਂ ਹੁੰਦੀਆਂ, ਦੂਜਾ ਫੈਸਲੇ ਲੈਣ ਲੱਗਿਆਂ, ਦੂਜੇ ਲੱਗਿਆਂ। ਅਸੀਂ ਨਾ ਇਹਨਾਂ ਗੱਲਾਂ ਤੇ ਕਿੰਤੂ ਪਰੰਤੂ ਕਰਦੇ ਹਾਂ, ਨਾ ਇੱਦਾਂ ਸਿਸਟਮ ਹੀ ਚੱਲ ਸਕਦਾ।
ਸੁਖਦੇਵ ਸਿੰਘ ਢੀਂਡਸਾ ਨੇ ਕਿਹਾ ਕਿ ਵਿਧੀ ਗਲਤ ਸੀ ਉਹ, ਅਸੀਂ ਜਥੇਦਾਰਾਂ ਨੂੰ ਕਹਿੰਦੇ ਕਿਹਾ ਵੀ ਉਦੋਂ।
ਚਲੋ ਉਹਨਾਂ ਨੇ ਆਪਣਾ ਜੋ ਵਿਚਾਰ ਦਰਜਾ ਦਿੱਤਾ ਉਹਦੇ 'ਤੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ, ਉਹ ਸਾਡੇ ਸੀਨੀਅਰ ਲੀਡਰ ਨੇ। ਮੈਂ ਜੋ ਆਪਣਾ ਪੱਖ 'ਚ ਜਿਹੜੀ ਕਹਿਣ ਵਾਲੀ ਗੱਲ ਸੀ ਉਹ ਕਹਿ ਦਿੱਤੀ।
ਸੁਖਬੀਰ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣਨ ਜਾ ਰਹੇ ਨੇ ਥੋੜ੍ਹੇ ਦਿਨਾਂ 'ਚ।
ਦੇਖੋ, ਪਾਰਟੀ ਦੇ ਪ੍ਰਧਾਨ ਨੇ, ਪ੍ਰਧਾਨ ਹੋਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ। ਉਸ ਤੋਂ ਬਾਅਦ ਡਿਪਟੀ ਚੀਫ ਮਿਨਿਸਟਰ ਨੇ ਔਰ ਸਾਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਨੇ, ਔਰ ਸਾਡੇ ਕੋਲ ਜਿਹੜੀ ਹੈ ਉਹ ਸ਼ਖਸੀਅਤ ਹੈ ਜਿਨ੍ਹਾਂ ਨੂੰ ਅਕਾਲੀ ਦਲ ਵੀ, ਬੀਜੇਪੀ ਵੀ ਸਾਰੇ ਸਾਂਝੇ ਤੌਰ ਦੇ ਉੱਤੇ ਲੀਡਰ ਮੰਨਦੇ। ਇਸ ਕਰਕੇ ਫੈਸਲਾ ਸਾਡੇ ਟੌਪ ਦੇ ਲੀਡਰਸ਼ਿਪ ਨੇ ਕਰਨਾ, ਜਦੋਂ ਕਰਨਾ ਹੋਏਗਾ ਉਹਨਾਂ ਨੇ ਫੈਸਲਾ ਕਰਨਾ। ਅੱਜ ਸਾਰੀ ਜਨਤਾ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ, ਪਾਰਟੀ ਕੰਮ ਤੋਂ ਸੰਤੁਸ਼ਟ ਹੈ।
ਤੁਹਾਡੀ ਰਾਏ ਕੀ ਹੈ, ਬਣਨੇ ਚਾਹੀਦੇ ਮੁੱਖ ਮੰਤਰੀ?
ਨਹੀਂ, ਮੈਂ ਅਲੱਗ ਰਾਏ ਨਹੀਂ ਦਿੰਦਾ ਹੁੰਦਾ, ਮੈਂ ਵੀ ਉਸੇ ਪਰਿਵਾਰ ਦਾ ਮੈਂਬਰ ਹਾਂ। ਅਸੀਂ ਜਿਹੜੀ ਹੈ ਇਸ ਵੇਲੇ ਜਿਹੜਾ ਸਿਸਟਮ ਚੱਲ ਰਿਹਾ, ਨਹੀਂ ਇਹਨਾਂ ਗੱਲਾਂ 'ਚ ਨਿੱਜੀ ਰਾਏ ਦੇਣੀ ਵੀ ਨਹੀਂ ਬਣਦੀ, ਕਿਉਂਕਿ ਸਾਡੇ ਪਿਤਾ ਸਮਾਨ ਨੇ, ਜਿਹੜੀ ਬਹੁਤ ਵੱਡੀ ਫਾਦਰ ਫਿਗਰ ਹੈ, ਪਰਸਨੈਲਿਟੀ ਹੈ।
ਨਹੀਂ, ਕੋਈ ਨਿੱਜੀ ਰਾਏ ਵੀ ਹੁੰਦੀ ਹੈਗੀ, ਨਿੱਜੀ ਰਾਏ ਕੀ ਹੈ ਤੁਹਾਡੀ?
ਅਸੀਂ ਜਦੋਂ ਉਹਨਾਂ 'ਤੇ ਸੁੱਟਿਆ ਹੋਇਆ ਤਾਂ ਅਸੀਂ ਸਮਝਦੇ ਹਾਂ ਕਿ ਮੇਰੇ ਨਾਲੋਂ ਉਹ ਜੋ ਵੀ ਕਰਨਗੇ ਉਹਨਾਂ ਦੀ ਰਾਏ ਬੈਟਰ ਹੋਊਗੀ।
ਤੁਸੀਂ ਤਾਂ ਬਾਦਲ ਪਰਿਵਾਰ ਦੇ ਬਹੁਤ ਨੇੜੇ ਹੋ। ਕਿਹਾ ਜਾਂਦਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਚੱਲਣੋਂ ਹੀ ਹਟ ਗਈ, ਸੁਖਬੀਰ ਬਾਦਲ ਦੀ ਚੱਲਦੀ ਹੈ।
ਨਹੀਂ, ਇੱਦਾਂ ਨਹੀਂ, ਹਾਲੇ ਵੀ ਸਾਡੇ ਕੋਲ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਥਿਤੀ ਉਹ ਹੈ ਹਾਲੇ ਵੀ ਕਿ ਦੂਜੀਆਂ ਪਾਰਟੀਆਂ ਦੇ ਲੀਡਰ ਵੀ ਹਾਲੇ ਸਲਾਹ ਲੈ ਕੇ ਚੱਲਦੇ, ਜਿਹੜੀਆਂ ਪਾਰਟੀਆਂ ਸਾਡੇ ਵਿਰੁੱਧ ਵੀ ਨੇ। ਅਗਰ ਕਿਸੇ ਨੂੰ ਕੋਈ ਨਿੱਜੀ ਤੌਰ 'ਤੇ ਲੋੜ ਪਵੇ ਤਾਂ ਉਹ ਵੀ ਅੱਜ ਸਲਾਹ ਲੈ ਲੈਂਦੇ, ਕਿਉਂਕਿ ਉਹ ਸ਼ਖਸੀਅਤ ਦਾ ਇੱਕ ਆਪਣਾ ਉਹਨਾਂ ਦਾ ਇੱਕ ਸਨਮਾਨ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਅਗਰ ਮੁਲਾਇਮ ਸਿੰਘ ਯਾਦਵ ਆਪਦੇ ਬੇਟੇ ਨੂੰ ਮੁੱਖ ਮੰਤਰੀ ਬਣਾ ਸਕਦੇ ਨੇ, ਲਾਲੂ ਯਾਦਵ ਆਪਣੇ ਬੇਟੇ ਨੂੰ ਮੁੱਖ ਮੰਤਰੀ ਬਣਾ ਰਹੇ ਨੇ, ਕਿੰਨੀਆਂ ਥਾਵਾਂ ਦੇ ਉੱਤੇ ਹੋਇਆ, ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸੱਤਾ ਟਰਾਂਸਫਰ ਕਰ ਦੇਣੀ ਚਾਹੀਦੀ ਹੈ ਸੁਖਬੀਰ ਨੂੰ?
ਚਲੋ, ਇਹ ਮੈਂ ਕਹਿਣਾ ਕਿ ਇਹਦੇ 'ਤੇ ਮੈਂ ਕੋਈ ਇਹਨਾਂ ਗੱਲਾਂ ਦੇ ਉੱਤੇ ਕਮੈਂਟ ਕਰਨਾ ਮੇਰਾ ਨਹੀਂ ਬਣਦਾ। ਅਸੀਂ ਜੋ ਸਾਡਾ ਸਿਸਟਮ ਹੈ ਉਹਦੇ ਤੋਂ ਸਾਰੀ ਪਾਰਟੀ ਸੰਤੁਸ਼ਟ ਹੈ।
ਨਹੀਂ, ਪ੍ਰਕਾਸ਼ ਸਿੰਘ ਬਾਦਲ ਕਿਤੇ ਤਾਂ ਨਹੀਂ ਇਨਕੈਪੇਬਲ ਮੰਨਦੇ ਨੇ ਕਿ ਸੁਖਬੀਰ ਸਿੰਘ ਕੈਪੇਬਲ ਨਹੀਂ ਹੈਗੇ, ਇਸ ਕਰਕੇ ਅਜੇ ਚੀਫ ਮਿਨਿਸਟਰ ਨਹੀਂ ਬਣ ਸਕਦੇ?
ਨਹੀਂ, ਸੁਖਬੀਰ ਸਿੰਘ ਬਾਦਲ ਬਹੁਤ ਜਿਹੜੀ ਸਾਰੀ ਪਾਰਟੀ ਉਹਨਾਂ ਦੇ ਕੰਮ ਦਾ ਲੋਹਾ ਜਿਹੜੀ ਆ ਮੰਨਦੀ।
ਪਿਛਲੇ ਦਿਨਾਂ 'ਚ ਚਰਚਾ ਚੱਲੀ ਹੈ ਕਿ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣ ਸਕਦੇ ਨੇ, ਕਿਉਂਕਿ ਇਹ ਲੱਗਦਾ ਗਾ ਕਿ 10 ਸਾਲ ਹੋ ਗਏ ਸਰਕਾਰ ਦੇ, ਇੱਕ ਉਹਨਾਂ ਕੋਲ ਤਜਰਬਾ ਸੀਐਮ ਦਾ ਹੋਣਾ ਚਾਹੀਦਾ ਗਾ।
ਦੇਖੋ, 10 ਸਾਲ ਤੋਂ ਹੀ ਮੈਂ ਗੱਲਾਂ ਸ਼ੁਰੂ ਨਹੀਂ, 9 ਸਾਲ ਤੋਂ ਹੀ ਇਹ ਜਿਹੜੇ ਕਿਆਫੇ ਲੱਗਦੇ ਰਹੇ, ਜਿਹੜੇ ਕਿਆਫੇ 9 ਸਾਲ ਝੂਠੇ ਹੋ ਗਏ, ਉਹਦੇ 'ਤੇ ਜ਼ਿਆਦਾ ਕਿਆਫੇ ਲਾਉਣਾ ਠੀਕ ਨਹੀਂ।
9 ਸਾਲ ਹੋ ਗਏ।
ਇਸ ਕਰਕੇ ਅਕਾਲ ਪੁਰਖ ਬੈਠਾ, ਜਦੋਂ ਵੀ ਕੀ ਹੋਣਾ ਕਦੋਂ, ਇਹ ਉਹਨੂੰ ਸਾਡੇ ਨਾਲੋਂ ਬਿਹਤਰ ਪਤਾ ਹੁੰਦਾ। ਇਸ ਕਰਕੇ ਪਾਰਟੀ ਦੇ ਵਿੱਚ ਇਸ ਵੇਲੇ ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਸਾਰੀ ਪਾਰਟੀ ਦੋਵਾਂ ਨੂੰ ਇੱਕ ਨਜ਼ਰ ਨਾਲ ਦੇਖਦੇ,
ਤੁਸੀਂ ਕਿਹਾ ਪ੍ਰਕਾਸ਼ ਸਿੰਘ ਬਾਦਲ ਤੋਂ ਬਾਕੀ ਪਾਰਟੀਆਂ ਸਲਾਹ ਲੈਂਦੀਆਂ ਨੇ, ਕਿਹੜੀ ਪਾਰਟੀ ਸਲਾਹ ਲੈਂਦੀ ਹੈ?
ਸਾਰੇ ਲੈਂਦੇ, ਇਹ 'ਚ ਕੋਈ ਸੱਚਾਈ ਨਹੀਂ, ਸਾਰੇ ਲੈਂਦੇ।
ਕਿਸੇ ਇੱਕ ਪਾਰਟੀ ਦਾ ਨਾਂ ਲਓ।
ਨਹੀਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇਹ ਮਤਲਬ ਇਹ ਵੱਡੀਆਂ ਗੱਲਾਂ ਨੇ। ਉਹ ਆਪ ਦੇਖੋ ਜਦੋਂ ਉਹਨਾਂ ਨੂੰ ਹਾਊਸ 'ਚ ਬੋਲਦੇ ਆ ਤੇ ਉਹ ਆਪਣੇ ਵਿਰੋਧੀਆਂ ਦੇ ਨਾਲ ਵੀ ਜਿਹੜੇ ਉਹਨਾਂ ਦੇ ਸੰਬੰਧ ਰਹੇ ਆ ਉਸ ਵੇਲੇ, ਚਾਹੇ ਗਿਆਨੀ ਜੈਲ ਸਿੰਘ ਹਰਾਂ ਦੇ ਨਾਲ ਜਾਂ ਦੂਜਿਆਂ ਦੇ ਨਾਲ ਕਿਵੇਂ ਦੇ ਸੰਬੰਧ ਰਹੇ ਆ, ਕਿਵੇਂ ਇੱਕ ਦੂਜੇ ਨਾਲ ਵਿਚਰਦੇ ਰਹੇ ਆ, ਉਹ ਆਪ ਕਦੀ ਇਹਨਾਂ ਗੱਲਾਂ ਨੂੰ ਪਬਲਿਕਲੀ ਹਾਊਸ ਦੇ ਫੋਰਮ ਦੇ ਉੱਤੇ ਵੀ ਉਹਨਾਂ ਨੇ ਕਹੀ ਦਿੰਦੇ। ਇੱਦਾਂ ਦੀਆਂ ਵੱਡੀਆਂ ਸ਼ਖਸੀਅਤਾਂ ਹਰ ਰੋਜ਼ ਨਹੀਂ ਆਉਂਦੀਆਂ।
ਮੈਂ ਇਸ ਕਰਕੇ ਸਵਾਲ ਕਰ ਰਿਹਾ ਕਿਉਂਕਿ ਕਿਹਾ ਜਾਂਦਾ ਕਿ ਕੁਝ ਕਾਂਗਰਸ ਦੇ ਲੀਡਰ ਅਕਾਲੀ ਨੇ, ਕੁਝ ਬੀਜੇਪੀ ਦੇ ਲੀਡਰ ਅਕਾਲੀ ਨੇ, ਉਹ ਹੈਗੇ ਉਹਨਾਂ ਪਾਰਟੀਆਂ 'ਚ ਨੇ ਪਰ ਹੈਗੇ ਅਕਾਲੀ ਨੇ।
ਨਹੀਂ, ਇਹ ਨਹੀਂ ਗੱਲ ਹੁੰਦੀ, ਉਹ ਆਪਣੀਆਂ ਪਾਰਟੀਆਂ 'ਚ ਵੀ ਪੱਕੇ ਨੇ।
ਲੇਕਿਨ ਫਿਰ ਵੀ ਕਿਸੇ ਵੇਲੇ ਜਾਤੀ ਤੌਰ 'ਤੇ ਜ਼ਿੰਦਗੀ 'ਚ ਕਿਤੇ ਲੱਗਦਾ ਕਿਸੇ ਨੂੰ ਕਿ ਮੈਨੂੰ ਕੋਈ ਕਿਸੇ ਵੇਲੇ ਬਿਹਤਰ ਗਾਈਡ ਕਰ ਸਕਦਾ, ਤੇ ਲੋਕੀ ਇਹੋ ਜਿਹੀਆਂ ਸ਼ਖਸੀਅਤਾਂ ਕੋਲੇ ਰਾਏ ਲੈਂਦੇ, ਉਹਦੇ 'ਚ ਕੋਈ ਹਰਜ ਨਹੀਂ ਹੈ। ਇਹ ਉਹਨਾਂ ਦੀ ਕੋਈ ਕਮਜ਼ੋਰੀ ਨਹੀਂ ਮੈਂ ਸਮਝਦਾ ਕਿ ਉਹਨਾਂ ਦੀ ਕੋਈ ਕਮਜ਼ੋਰੀ ਆ। ਜ਼ਿੰਦਗੀ ਦੇ ਵਿੱਚ ਕੋਈ ਚਾਹੁੰਦਾ ਅਗਰ ਕਿਸੇ ਨੂੰ ਕੋਈ ਬੰਦਾ ਤਜਰਬੇ ਦੇ ਹਿਸਾਬ ਨਾਲ ਕਿਸੇ ਨੂੰ ਸਮਝਦਾ ਕਿ ਮੇਰੇ ਤੋਂ ਵੱਡਾ, ਹਰ ਵੇਲੇ ਪਾਰਟੀਆਂ ਦੀਆਂ ਲਕੀਰਾਂ ਨਹੀਂ ਹੁੰਦੀਆਂ, ਪਾਰਟੀਆਂ ਦੀਆਂ ਲਕੀਰਾਂ ਆਪਣੀ ਥਾਂ ਤੇ, ਲੋਕੀ ਆਪਣੀਆਂ ਪਾਰਟੀਆਂ ਦੇ ਵਫਾਦਾਰ ਵੀ ਨੇ, ਪਾਰਟੀਆਂ 'ਚ ਚੱਲਦੇ ਵੀ ਆ, ਲੇਕਿਨ ਕਿਸੇ ਡਿਫਿਕਲਟੀ 'ਚ ਕਿਸੇ ਐਕਸਪੀਰੀਅੰਸ ਦਾ ਸਹਾਰਾ ਲੈ ਲੈਣਾ, ਕਿਸੇ ਨਾਲ ਗੱਲ ਕਰ ਲੈਣਾ ਕੋਈ ਮਾੜੀ ਗੱਲ।
ਪਰ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਗੱਲ ਫਿੱਟ, ਕੈਪਟਨ ਨੂੰ ਇਹ ਗੱਲ ਫਿੱਟ ਕਿਉਂ ਲੱਗਦੀ? ਉਹ ਕਹਿੰਦੇ ਇਹ ਤੇ ਪਟਵਾਰੀ ਬਣਨਾ ਚਾਹੁੰਦਾ ਸੀ ਪ੍ਰਕਾਸ਼ ਸਿੰਘ ਬਾਦਲ ਤੇ ਗਲਤੀ ਨਾਲ ਇਹ ਮੁੱਖ ਮੰਤਰੀ ਬਣ ਗਏ ਤੇ ਪੰਜਾਬ ਬਰਬਾਦ ਕਰਤਾ ਇਹਨਾਂ ਨੇ।
ਮੈਂ ਸਮਝਦਾ ਉਹਨਾਂ ਦੇ ਮੂੰਹੋਂ ਇੱਦਾਂ ਦੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਇੱਕ ਜਿਹੜੀ ਆਪ ਵੀ ਉਹ ਮੁੱਖ ਮੰਤਰੀ ਰਹੇ ਆ, ਇਸ ਤਰੀਕੇ ਜਿਹੜੀ ਗੱਲ ਕਹਿਣੀ ਜਿਹੜੀ ਹੈ ਉਹ ਵਾਜਬ ਨਹੀਂ।
ਨਹੀਂ, ਤੁਸੀਂ ਕਿਹਾ ਕਿ ਕੰਟਰੀਬਿਊਸ਼ਨ ਪ੍ਰਕਾਸ਼ ਸਿੰਘ ਬਾਦਲ ਦਾ ਬਹੁਤ ਵੱਡਾ ਹੈਗਾ, ਉਹ ਉਲਟਾ ਕਹਿੰਦੇ ਨੇ ਕਿ ਪੰਜਾਬ ਨੂੰ ਕਰਜ਼ਈ, ਪੰਜਾਬ ਨੂੰ ਨਸ਼ਈ, ਪੰਜਾਬ 'ਚ ਹੋਰ ਸਾਰੇ ਮਸਲੇ ਇਹਨਾਂ ਕਰਕੇ ਪੈਦਾ।
ਉਹਨਾਂ ਦੀ ਮਜਬੂਰੀਆਂ ਨੇ। ਬੈਟਰ ਹੈ ਕਿ ਇਹਦੇ ਨਾਲੋਂ ਉਹ ਸਿੱਧਾ ਇੱਦਾਂ ਬਾਈ ਨੇਮ ਕਿਸੇ ਪਰਸਨੈਲਿਟੀ ਦੇ ਖਿਲਾਫ ਬੋਲਣ ਦੀ ਬਜਾਏ ਜਿਹੜਾ ਸਿਸਟਮ ਹੈ ਕਿ ਕਿੱਥੇ ਕਰਜ਼ਾ ਚੜ੍ਹਿਆ ਤਾਂ ਕਿਵੇਂ ਚੜ੍ਹਿਆ, ਉਹ 'ਚ ਅਕਾਲੀ ਦਲ ਦੀ ਵੀ ਕੋਈ ਗਲਤੀ ਹੈ ਤਾਂ ਕੱਢਣ, ਸਿਸਟਮ ਦੀ ਕੋਈ ਵਿੱਚ ਸਾਡਾ ਵੀ ਕੋਈ ਰੋਲ ਹੈ ਤਾਂ ਉਹਦੇ 'ਚ ਕੱਢਣ। ਪਰ ਐਵੇਂ ਸਿੱਧਾ ਇਹ ਕਹਿ ਦੇਣਾ, ਕਿਉਂਕਿ ਸਾਡਾ ਜਿਹੜਾ ਟੀਵੀ ਹੈ ਸਾਡੇ ਬੱਚੇ ਵੀ ਦੇਖਦੇ ਆ, ਛੋਟੀ ਜਨਰੇਸ਼ਨ ਵੀ ਦੇਖਦੀ ਹੈ, ਵੱਡੇ ਵੀ ਦੇਖਦੇ ਆ, ਲੜਕੀਆਂ ਵੀ ਦੇਖਦੀਆਂ, ਇਹ ਇੱਕ ਚੰਗੀ ਛਵੀ ਪੋਲੀਟੀਸ਼ਨ ਦੀ ਨਹੀਂ ਹੁੰਦੀ ਜਦੋਂ ਆਪਾਂ ਇੱਦਾਂ ਕੋਈ ਚੀਫ ਮਿਨਿਸਟਰ ਕਿਸੇ ਪ੍ਰਧਾਨ ਮੰਤਰੀ ਨੂੰ ਕਹੀ ਜਾਂਦਾ ਕਿ ਮਾਨਸਿਕ ਤੌਰ 'ਤੇ ਬਿਮਾਰ ਹੈ, ਤੇ ਕੋਈ ਫਾਰਮਰ ਚੀਫ ਮਿਨਿਸਟਰ ਇੱਕ ਮੌਜੂਦਾ ਚੀਫ ਮਿਨਿਸਟਰ ਨੂੰ ਕਹੀ ਜਾਂਦਾ ਵੀ ਇਹ ਤਾਂ ਪਟਵਾਰੀ ਬਣਨ ਲੱਗਿਆ।
ਨੰਬਰ 2 ਕੌਣ ਹੋਊਗਾ?
ਨੰਬਰ 2 ਦਾ ਅਸੀਂ ਫਿਕਰ ਨਹੀਂ ਕਰਦੇ, ਇਹ ਆਪਸ 'ਚ ਲੜਦੇ ਰਹਿਣ, ਜਿਹੜਾ ਮਿਹਨਤ ਕਰੇਗਾ ਉਹ ਘੱਟ ਮਿਹਨਤ ਕਰੇਗਾ ਸਾਡੇ ਤੋਂ ਨੰਬਰ 2 'ਤੇ ਹੋਏਗਾ, ਜਿਹੜਾ ਉਸ ਤੋਂ ਘੱਟ ਕਰੇਗਾ 3 'ਤੇ ਹੋਏਗਾ।
ਅਕਾਲੀ ਦਲ ਨੂੰ ਕਿੰਨੀਆਂ ਸੀਟਾਂ ਆ ਰਹੀਆਂ ਨੇ?
ਦੇਖੋ, ਅਸੀਂ ਜਿਹੜੀ ਹੈ ਆਪਣੀ ਸਥਿਤੀ ਹੁਣ ਨਾਲੋਂ ਵੀ ਬੈਟਰ ਕਰਾਂਗੇ। ਵੈਸੇ ਅਸੀਂ ਪਿਛਲੇ 4 ਸਾਲਾਂ 'ਚ ਕਾਫੀ ਬੈਟਰ ਕਰ ਲਏ, 4-5 MLA ਤਾਂ ਅਸੀਂ ਸਰਕਾਰ ਦੇ ਨਾਲ ਨਾਲ ਹੀ ਆਪਣੇ ਜਿਹੜੇ ਆ ਉਹ ਵਧਾ ਲਏ। ਹੁਣ 60 'ਤੇ ਗਿਣਤੀ ਅੱਜ ਸਾਡੀ ਪਹੁੰਚ ਗਈ, ਨਾਲ ਭਾਰਤੀ ਜਨਤਾ ਪਾਰਟੀ ਦੇ 12 72, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਬੈਟਰ ਕਰਕੇ ਦਿਖਾਓ।
ਪਰ ਤੁਹਾਨੂੰ ਲੱਗਦਾ ਨਹੀਂ ਬੇਅਦਬੀ ਕਾਂਡ ਤੇ ਡੇਰਾ ਮੁਖੀ ਵਾਲੀ ਮਾਫੀ ਵਾਲਾ ਤੁਹਾਨੂੰ ਭਾਰੂ ਪਊ ਇਲੈਕਸ਼ਨ 'ਚ?
ਅੱਜ ਦੀ ਜੱਜਮੈਂਟ ਜਿਹੜੀ ਹੈ ਇਹ ਬੇਅਦਬੀ ਦੀਆਂ ਸਾਜ਼ਿਸ਼ਾਂ ਦੇ ਵੀ ਖਿਲਾਫ ਹੈ। ਖਡੂਰ ਸਾਹਿਬ ਦੇ ਵਿੱਚ ਪੰਥਕ ਇਲਾਕਾ, ਧਾਰਮਿਕ ਇਲਾਕਾ, ਉੱਥੇ ਹੀ ਨਾਲ ਚੱਬਾ ਨੇੜੇ ਪੈਂਦਾ, ਕੁਝ ਕਿਲੋਮੀਟਰਾਂ ਦੇ ਫਰਕ ਆ, ਉਸੇ ਧਰਤੀ ਦੇ ਉੱਤੇ ਸਾਰਾ ਕੁਝ ਡਰਾਮਾ ਰਚਿਆ ਸੀ, ਉੱਥੋਂ ਹੀ ਇਲੈਕਸ਼ਨ ਛੱਡ ਕੇ ਭੱਜਣਾ ਪਿਆ। ਅੱਜ ਉੱਥੇ ਹੀ ਜਿਹੜੀ ਹੈ 66,000 ਤੇ ਸ਼੍ਰੋਮਣੀ ਅਕਾਲੀ ਦਲ ਜਿੱਤਿਆ, 86,000 ਵੋਟ ਪਈ। ਕਹਿੰਦੇ ਨਾ ਲੱਖ ਦਾ ਇਕੱਠ ਹੋ ਗਿਆ, ਅੱਜ 86,000 ਇਕੱਲੀ ਇੱਕ ਹਲਕੇ ਦੇ ਉੱਥੇ ਦੀ ਵੋਟ ਆ ਅਕਾਲੀ ਦਲ ਦੀ।
ਸੋ ਇਹ ਸਨ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਅਕਾਲੀ ਦਲ ਨੂੰ ਹਮੇਸ਼ਾ ਡਿਫੈਂਡ ਕਰਨ ਵਾਲੇ ਦਲਜੀਤ ਸਿੰਘ ਚੀਮਾ। ਅੱਜ ਵੀ ਉਹਨਾਂ ਨੇ ਅਕਾਲੀ ਦਲ ਦੇ ਉੱਤੇ ਜੋ ਵਿਰੋਧੀ ਪਾਰਟੀਆਂ ਵੱਲੋਂ ਐਲੀਗੇਸ਼ਨ ਲੱਗ ਰਹੇ ਨੇ ਉਹਨਾਂ ਦੇ ਜਵਾਬ ਦਿੱਤੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਝੂਠ ਦੀ ਪੰਡ ਆ, ਆਮ ਆਦਮੀ ਪਾਰਟੀ ਦੇ ਮੁਖੀ ਝੂਠ ਬੋਲ ਰਹੇ ਨੇ ਪੰਜਾਬ ਨੂੰ ਔਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਕੋਈ ਗੱਲ ਨਹੀਂ ਬਣਨ ਜਾ ਰਹੀ। ਉਹਨਾਂ ਦਾ ਦਾਅਵਾ ਕਿ ਅਗਲੀ ਸਰਕਾਰ ਅਕਾਲੀ ਦਲ ਲਈ ਬਣਨ ਜਾ ਰਹੀ ਹੈ।
ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.
Punjab ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ ABP Sanjha।